ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਦਰਸ਼ਕੋ, ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਪੰਜਾਬ ਦੇ ਵਿੱਚ ਮਿਹਨਤੀ ਪਰਿਵਾਰਾਂ ਨੂੰ ਦਿਖਾਇਆ ਜਾਵੇ, ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਤੇ ਤਰੱਕੀ ਵਾਲੇ ਪਾਸੇ ਗਏ ਆ। ਸੰਯੁਕਤ ਪਰਿਵਾਰ ਪੰਜਾਬ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਆ, ਸਟ੍ਰੈਸ ਵੱਧ ਰਹੀ ਹੈ, ਟੈਨਸ਼ਨਾਂ ਦੇ ਲੋਕ ਸ਼ਿਕਾਰ ਹੋ ਰਹੇ ਆ। ਜਿਹੜੇ ਵੀ ਪਰਿਵਾਰ ਇਸ ਟਾਈਮ ਸੰਯੁਕਤ ਪਰਿਵਾਰ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ, ਹੱਸਦੇ ਵਸਦਾ ਪਰਿਵਾਰ ਹੈ ਜਿਹੜਾ ਉਹ ਰਹਿੰਦਾ ਹੈ, ਜਿਹੜਾ ਜੀਵਨ ਹੈ ਉਹ ਸੁਖਾਲਾ ਬਤੀਤ ਹੋ ਜਾਂਦਾ ਹੈ। ਦਰਸ਼ਕੋ, ਅਜਿਹੇ ਮਿਹਨਤੀ ਪਰਿਵਾਰ ਅਸੀਂ ਬਹੁਤ ਹੀ ਮਿਹਨਤ ਨਾਲ ਤੁਹਾਡੇ ਰੂਬਰੂ ਕਰਾਉਣੇ ਆ। ਜੇਕਰ ਦਰਸ਼ਕੋ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਦੇ ਰਿਹਾ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਫੇਸਬੁੱਕ ਤੇ ਵੇਖਦੇ ਆ ਤਾਂ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰਿਓ। ਤੇ ਗੱਲਬਾਤ ਕਰਵਾਉਣੇ ਆ ਇਸ ਸੰਯੁਕਤ ਪਰਿਵਾਰ ਦੇ ਨਾਲ। ਬਾਪੂ ਜੀ, ਮੇਰੇ ਵੱਲੋਂ ਪਿਆਰ ਭਰੀ ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਪੂ ਜੀ?
ਹਾਂ, ਵਧੀਆ।
ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਗਿਆਨ ਸਿੰਘ।
ਗਿਆਨ ਸਿੰਘ ਜੀ।
ਹੂੰ।
ਉਮਰ ਦੀ ਗੱਲ ਕਰ ਲਈਏ ਬਾਪੂ ਜੀ?
ਉਮਰ ਪੈਂਹਠ ਸਾਲ।
ਪੈਂਹਠ ਸਾਲ ਉਮਰ ਹੋ ਗਈ।
ਹੂੰ।
ਸੰਯੁਕਤ ਪਰਿਵਾਰ ਪੰਜਾਬ ਦੇ ਵਿੱਚੋਂ ਤਕਰੀਬਨ ਅਲੋਪ ਵਾਲੇ ਪਾਸੇ ਹੁੰਦੇ ਜਾ ਰਹੇ ਆ।
ਹਾਂਜੀ।
ਜਿੰਨੀ ਕੁ ਵਿਗਿਆਨ ਨੇ ਤਰੱਕੀ ਕਰ ਲਈ ਤੇ ਇਕੱਲਾ ਰਹਿਣਾ ਪਸੰਦ ਕਰਦੇ ਆ। ਉਹ ਕਹਿੰਦੇ ਵੀ ਇਕੱਲਿਆਂ ਦਾ ਜੀਵਨ ਹੈ ਜਿਹੜਾ ਉਹ ਆਪਦੀ ਪ੍ਰਾਈਵੇਸੀ ਥੋੜੀ ਜੀ ਜ਼ਿਆਦਾ ਕਰਤੀ, ਕਿਉਂਕਿ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰ ਲਈ ਤੇ ਉਮਰਾਂ ਵੀ ਜਿਹੜੀਆਂ ਘਟਣੀਆਂ ਉਹ ਸਟਾਰਟ ਹੋ ਗਈਆਂ।
ਹੂੰ।
ਕੁਝ ਤੁਹਾਡੇ ਸਮੇਂ ਦੇ ਵਿੱਚ ਇੱਕ ਸੰਯੁ- ਕਿੰਨੇ ਕਿੰਨੇ ਸੰਯੁਕਤ ਪਰਿਵਾਰ ਹੁੰਦੇ ਸੀ, ਕਿੰਨੇ ਕਿੰਨੇ ਜੀ ਹੁੰਦੇ ਸੀ ਪਰਿਵਾਰ?
ਬਹੁਤ ਜੀ, ਤੀਹ ਤੀਹ ਜੀ ਹੁੰਦੇ ਸੀ, ਪੰਦਰਾਂ ਪੰਦਰਾਂ ਤਾਂ ਆਮ ਹੀ ਹੁੰਦੇ ਸੀ ਘਰਾਂ 'ਚ।
ਹੂੰ।
ਚਾਰ ਚਾਰ ਮੁੰਡੇ ਹੁੰਦੇ ਜ਼ਿਮੀਂਦਾਰ ਦੇ, ਇਕੱਠੇ ਹੀ ਹੁੰਦੇ ਸੀ। ਖੇਤੀ ਵੀ, ਬੀੜੀਆਂ ਵੀ ਕਰਦੇ, ਇੱਕ ਦੂਜੇ ਨਾਲ ਮਦਦ ਕਰਦੇ ਕੰਮ 'ਚ।
ਹੂੰ। ਜੀ।
ਉਹਦੇ ਦਾਣੇ ਕਢਾਉਂਦੇ।
ਰਲ ਮਿਲ ਕੇ ਕੀਤਾ ਜਾਂਦਾ ਸੀ।
ਹਾਂ ਹਾਂ, ਉਦੋਂ ਹਲ ਹੁੰਦੇ ਸੀਗੇ ਬ- ਬਲਦ ਊਠਾਂ ਦੇ।
ਹਾਂ।
ਹਲ ਵੀ ਲਵਾ ਕੇ ਆਉਂਦੇ ਇੱਕ ਦੂਜੇ ਦੇ, ਟਰੈਕਟਰ ਨਹੀਂ ਹੁੰਦੇ ਸੀ। ਮਿਹਨਤ ਬਹੁਤ ਜ਼ਿਆਦਾ ਕਰਦੇ ਸੀ ਲੋਕ, ਪਾਣੀ ਧਾਣੀ ਵੀ ਲਵਾਉਂਦੇ ਸੀ ਇੱਕ ਦੂਜੇ ਨਾਲ।
ਹੂੰ।
ਤਾਂ ਹੀ ਉਦੋਂ ਇਕੱਠ ਰਹਿੰਦੇ ਸੀਗੇ ਵੀ ਇਕੱਲੇ ਤੋਂ ਪਾਣੀ ਨਹੀਂ ਲੱਗਣਾ।
ਜੀ।
ਪਾਣੀਆਂ ਦਾ ਤੋੜਾ ਸੀਗਾ, ਨਹਿਰੀ ਪਾਣੀ ਦਾ।
ਹੂੰ।
ਵੀ ਟੁੱਟ ਗਿਆ ਤਾਂ ਵਾਰੀ ਖਤਮ ਹੋ ਜੂਗੀ।
ਜੀ। ਦੁੱਖ ਦੇ ਸੁੱਖ ਦੇ ਫਿਰ ਰਿਸ਼ਤੇ ਰਿਸ਼ਤੇਦਾਰੀਆਂ ਚ ਤੁਸੀਂ ਕਿੰਨੇ ਕਿੰਨੇ ਕੁ ਦਿਨ ਲਾਏ ਆਉਂਦੇ ਸੀ?
ਮੈਂ ਤਾਂ ਜੀ ਵਾਹਵਾ ਚਿਰ ਲਾਇਆ ਸੀ। ਇੱਕ ਮੇਰੇ ਨਾਨਕੇ ਮੌਤ ਹੋ ਗਈ ਸੀ ਮੇਰੇ ਮੁੰਡੇ ਮਾਮੇ ਦੇ ਮੁੰਡੇ ਦੀ, ਮੈਂ ਸਾਲ ਡੂਢ ਸਾਲ ਲਾ ਕੇ ਆਇਆ ਸੀ।
ਹਾਂ। ਸਾਲ ਡੂਢ ਸਾਲ ਲਗਾਤਾਰ।
ਹਾਂ।
ਤੇ ਕਿੰਨੇ ਭਰਾ ਤੁਸੀਂ ਉਦੋਂ ਸੰਯੁਕਤ ਸੀ?
ਉਦੋਂ ਅਸੀਂ ਪੰਜੇ ਭਰਾ ਸੌ ਸੰਯੁਕਤ ਸੀ।
ਪੰਜ ਭਰਾ ਇਕੱਠੇ ਸੀ।
ਹਾਂ ਖੇਤੀ।
ਇਸ ਟਾਈਮ ਫਿਰ ਵੀ ਆਪਾਂ ਪੰਜੇ ਦੇ ਤਕਰੀਬਨ ਕੰਧ ਕੋਈ ਨਹੀਂ ਗੀ, ਰਸਤੇ ਫਿਰ ਵੀ ਦਰਵਾਜ਼ੇ ਖੁੱਲੇ ਆ।
ਹਾਂਜੀ ਹਾਂ, ਖੁੱਲ੍ਹੇ ਹੀ ਆ ਫਿਰ।
ਜੀ। ਹੁਣ ਆਪਾਂ ਇਸ ਟਾਈਮ ਦੋ ਭਰਾ ਇਕੱਠੇ ਆ ਜੀ?
ਹਾਂਜੀ, ਅਸੀਂ ਦੋ ਦੋ ਇਕੱਠੇ ਹਾਂ।
ਦੋ ਇਕੱਠੇ ਆ। ਤੇ ਖੇਤੀ ਕਿੰਨੇ ਭਰਾਵਾਂ ਦੀ ਇਕੱਠੀ ਆ?
ਖੇਤੀ ਚਾਰਾਂ ਦੀ ਜੀ।
ਖੇਤੀ ਚਾਰਾਂ ਦੀ ਇਕੱਠੀ ਆ।
ਹਾਂਜੀ।
ਜੀ। ਬ੍ਰਦਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਲਵੀਰ ਸਿੰਘ।
ਜੀ ਦਲਵੀਰ ਜੀ, ਤੁਸੀਂ ਬਾਪੂ ਜੀ ਦੇ ਛੋਟੇ ਬੇਟੇ ਆ ਗਏ?
ਹਾਂ ਹਾਂ, ਛੋਟਾ।
ਛੋਟੇ ਹੋ।
ਹਾਂ।
ਠੀਕ ਹੈ।
ਕਿੰਨੀ ਕੁ ਉਮਰ ਦੇ ਵਿੱਚ ਫਿਰ ਖੇਤੀ ਵਾਲੇ ਪਾਸੇ ਪੈ ਗਏ ਸੀ?
ਮੈਂ ਬਸ ਅਠਾਰਾਂ ਅਠਾਰਾਂ ਕੁ ਸਾਲਾਂ ਤੋਂ ਹੋ ਗਈ ਉਮਰ ਦੇ ਹਿਸਾਬ ਨਾਲ ਹਟ ਗਿਆ ਸੀ ਪੜ੍ਹਨ।
ਹਾਂ
ਮੁੜ ਕੇ ਖੇਤੀ ਕਰਨ ਲੱਗ ਗਏ, ਖੇਤ ਜਾਣ ਲੱਗ ਗਏ।
ਖੇਤੀ 'ਚ।
ਜੀ।
ਬਸ ਖੇਤੀ ਵਾਲਾ ਕੰਮ ਕਰਨ ਲੱਗ ਗਏ। ਨਰਮਾ ਬੀਜਦੇ ਹੁੰਦੇ ਉਦੋਂ, ਨਰਮਾ ਗੁੱਡਣਾ, ਉਹ ਖੇਤ ਜਾਣਾ, ਕੰਮ ਕਰਨਾ, ਘਰੇ ਕੋਈ ਪਸ਼ੂਆਂ ਨੂੰ ਸਾਂਭ ਲੈਣਾ, ਬਸ ਇਹ ਕੰਮ ਕਰਨ ਲੱਗ ਗਏ।
ਹਾਂ। ਹੂੰ
ਮੁੜ ਕੇ
ਜੀ, ਐ ਹੋ ਗਿਆ ਵੀ ਵਾਹੀ ਕਰਨ ਲੱਗ ਗਏ।
ਵਾਹੀ ਕਰਨ ਲੱਗ ਗਏ। ਹਾਂ,
ਪੜ੍ਹਾਈ ਤੋਂ ਫਿਰ ਕੰਨੀ ਕਤਰਾਉਣ ਲੱਗ ਗਏ ਵੀ ਯਾਰ।
ਪੜ੍ਹਾਈ ਬਸ ਘੱਟ ਕਰਦੇ, ਕੰਮ ਆਉਂਦਾ ਨਹੀਂ ਸੀਗਾ, ਫਿਰ ਜਾਣੋਂ ਹਟ ਗਏ, ਖੇਤੀ ਕਰਨ ਲੱਗ ਗਏ।
ਹੂੰ
ਖੇਤ ਜਾ ਵੜਦੇ, ਉਧਰ ਨੂੰ ਹੋ ਗਿਆ ਬਹੁਤ।
ਉਦੋਂ ਫਿਰ ਨਰਮੇ ਨੁਰਮੇ।
ਖੇਤੀ ਅੰਨ ਖੇਤੀ ਨਹੀਂ ਸੀਗਾ ਬਸ ਸਾਡਾ ਪਹਿਲਾਂ ਤੋਂ।
ਹੂੰ
ਹੁਣ ਵੀ ਖੇਤੋਂ ਹੀ ਆਇਆ ਮੈਂ, ਖੇਤ ਹੀ ਗਿਆ ਸੀ।
ਜੀ, ਖੇਤ ਦਾ ਕੰਮ ਸ਼ਾਹੀ ਕੰਮ ਹੈ।
ਹਾਂ, ਹੁਣ ਤਾਂ ਥੋੜਾ ਜਿਹਾ ਸ਼ਾਹੀ ਹੋ ਗਏ, ਪਹਿਲਾਂ ਤਾਂ ਔਖੇ ਸੀਗੇ। ਨਰਮਾ ਬੜਾ ਬੀਜਦੇ ਉਦੋਂ, ਗੁੜ ਦੇ ਨਰਮਾ, ਪੱਠੇ ਮਾਰਨੇ, ਚਾਲੀ ਚਾਲੀ ਕਿੱਲੇ ਵੀ ਨਰਮੇ ਦੇ ਬੀਜਦੇ ਰਹੇ ਆ ਜੀ।
ਹੂੰ ਜੀ।
ਸਾਡਾ ਬਾਣ ਵਾਧਾ, ਬਾਣ ਬਹੁਤ ਸੀ ਨਾ ਸਾਡੇ ਕੋਲੇ, ਵੱਧ ਨਰਮਾ ਬੀਜਦੇ, ਝੋਨਾ ਨਾ।
ਹਾਂਜੀ। ਹੂੰ ਮਿਹਨਤ ਕਰ ਕਰਕੇ ਫਿਰ ਕਿੰਨੇ ਤੋਂ ਕਿੰਨਾ ਵਾਹਣ ਬਣਾਤਾ?
ਹਾਂ, ਖੇਤ ਉਦੋਂ ਬਾਅਦ ਤਾਂ ਅਸੀਂ ਬਣਾ ਲਿਆ ਪੱਚੀ ਕਿੱਲਿਆਂ ਨੂੰ ਬਾਣ ਬਣਾ ਲਿਆ ਮੇਰੇ ਤੋਂ ਬਾਅਦ। ਪਹਿਲਾਂ ਮੇਰੇ ਡੈਡੀ ਯਾਰ ਗਣੇ ਵੀ ਲਿਆ ਸੀ ਬਾਈ।
ਹੂੰ
ਉਦੋਂ ਬਾਅਦ ਬਹੁਤ ਮਿਹਨਤ ਕਰੀ ਅਸੀਂ, ਸਾਰੇ ਬਾਹੀ ਕਰਦੇ ਸੀ, ਬਾਹੀ ਵਾਲੇ ਹੀ ਸਾਰੇ।
ਅੱਛਾ
ਹੋਰ ਦੂਜੇ ਵੀ ਸੀ ਮੇਰੇ ਭਰਾ, ਉਹ ਵੀ ਹਟ ਗਏ ਸੀ ਪੜ੍ਹਨ, ਬਾਹੀ ਤੇ ਲੱਗ ਗਏ ਸਾਰੇ।
ਜੀ। ਸਾਰਿਆਂ ਨੇ ਫਿਰ ਪਾਰਟੀ ਬਣਾ ਲਈ ਵੀ ਯਾਰ ਆਪਾਂ ਖੇਤੀ ਕਰ ਲਓ ਜੋਰਾਂ ਸ਼ੋਰਾਂ ਨਾਲ।
ਬਸ ਸਾਨੂੰ ਸ਼ੌਂਕ ਹੀ ਸੀ, ਅਸੀਂ ਵੀ ਮਗਰ ਬਾਹੀ ਕਰਨ ਲੱਗ ਗਏ। ਸਾਡੇ ਪਹਿਲਾਂ ਤੋਂ ਖੇਤੀ ਕਰਦੇ ਨੇ।
ਕੁਛ ਬਾਹਰ ਉੱਠ ਗਏ।
ਬਹੁਤ ਵਧੀਆ।
ਕੁਛ ਉਹ ਦੂਜੇ ਛੋਟੇ ਆ ਸਾਥੋਂ, ਮੇਰੇ ਚਾਚੇ ਦੇ ਮੁੰਡੇ, ਉਹ ਬਾਹਰ ਉੱਠ ਗਏ।
ਅੱਛਾ, ਉਹ ਬਾਹਰ ਚਲੇ ਗਏ।
ਹਾਂ, ਉਹਨਾਂ ਨੂੰ ਹੋ ਗਏ ਤਿੰਨ ਚਾਰ ਕੁ ਸਾਲ ਹੋ ਗਏ ਉਹਨਾਂ ਨਾ।
ਹੂੰ
ਹਾਂ, ਚਾਰ ਕੁ ਸਾਲ ਦੇ ਗੇੜ ਪਏ ਹੋ ਗਏ।
ਜਦੋਂ ਫਿਰ ਉਹਨਾਂ ਦੇ ਸਟੇਟਸ ਵਗੈਰਾ ਦੇਖਦੇ ਆ ਫੋਨਾਂ ਤੇ, ਕਦੇ ਬਣਿਆ ਨਹੀਂ ਮਨ ਦੇ ਵਿੱਚ ਫੁਰਨਾ ਵੀ ਯਾਰ ਕਦੇ ਆਪਾਂ ਵੀ ਗੇੜਾ ਕੱਢੇ ਆਈਏ, ਇੱਥੇ ਮਿੱਟੀ ਨਾਲ ਮਿੱਟੀ ਹੁੰਦੇ ਫਿਰਦੇ ਆ?
ਹਾਂ ਹਾਂ, ਉਹ ਸਾਡਾ ਇੱਥੇ ਹੀ ਆ ਮੋਹ, ਉਧਰ ਮਨ ਘੱਟ ਹੀ ਕਰਦਾ।
ਹਾਂ
ਸਾਡਾ ਮੋਹ ਪਿਆਰ ਹੀ ਆ ਇੱਥੇ ਹੀ ਬਸ, ਪਿੰਡ ਹੀ ਚੱਲ ਬਾਣਾ ਖੇਤਾਂ ਚ ਘਰੇ, ਬਾਹਰ ਨੂੰ ਹੈ ਹੀ ਨਹੀਂ ਇੰਨਾ ਆਪਣਾ ਮੋਹ, ਇੱਧਰ ਹੀ ਪਿੰਡ 'ਚ ਹੀ ਰਹਿ ਕੇ ਖੁਸ਼ ਆ ਜੀ ਇੱਥੇ।
ਜੀ। ਦੇਖੋ, ਵਾਹ ਜੀ ਜੀ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ।
ਬਲਜਿੰਦਰ ਕੌਰ ਜੀ।
ਹਾਂ,
ਉਮਰ ਦੀ ਗੱਲ ਕਰ ਲਈਏ ਮਾਤਾ ਜੀ, ਕਿੰਨੀ ਕੁ ਉਮਰ ਹੋ ਗਈ?
ਪੈਂਹਠ ਸੱਠ ਸਾਲ ਦੀ ਹੈਗੀ ਹਾਂ ਹਾਂ।
ਸੱਠ ਪੈਂਹਠ ਸਾਲ ਉਮਰ ਹੋ ਗਈ। ਠੀਕ ਹੈ। ਹੁਣ ਵੀ ਫਿਰ ਕੰਮਕਾਰ ਦੇ ਵਿੱਚ ਨੌਹਾਂ ਨਾਲ ਹੱਥ ਵਟਾਉਣੇ ਆ?
ਹਾਂ, ਵਾਧੂ।
ਹੂੰ
ਨੂੰਹਾਂ ਦੇ ਬਰੋਬਰ ਹੀ ਕਰਦੀ।
ਜੀ, ਨੌਹਾਂ ਦੇ ਬਰੋਬਰੀ ਕਰਦੇ ਹੋ ਜੀ।
ਹਾਂ ਹਾਂ। ਜੇ ਉੱਠ ਜਾਂਦੀ ਹੈ ਤਾਂ ਫਿਰ ਉਹ ਇਹ ਉੱਠ ਗਈ ਤਾਂ ਵੱਡੀ ਨਾਲ ਕਰਾਇਆ, ਹੁਣ ਵੱਡੀ ਉੱਠ ਗਈ, ਹੁਣ ਇਹਦੇ ਨਾਲ ਵੀ ਕਰਾਉਣੀ ਉਹਨਾਂ ਹੀ।
ਹੂੰ ਜੀ।
ਹਾਂ।
ਭੈਣ ਵਰਗੀਆਂ ਫਿਰ ਬਦਲ ਬਦਲ ਕੇ ਜਾ ਵੜਦੀਆਂ।
ਹਾਂ ਹਾਂ, ਫਿਰ ਮੈਨੂੰ ਵੀ ਆਖ ਦਿੰਦੀਆਂ ਵੀ ਤੂੰ ਹੀ ਜਾਇਆ ਮੰਮੀ ਜੇ ਜਾਣਾ ਤਾਂ ਦੋ ਚਾਰ ਦਿਨ।
ਜੀ। ਵੱਜ ਜਾਂਦਾ ਪੇਕਿਆਂ 'ਚ ਗੇੜਾ ਫਿਰ ਤੁਹਾਡਾ?
ਹਾਂ, ਜਾ ਵੜਦੀ ਹੁੰਦੀ ਹੈ ਜੀ।
ਜੀ।
ਹਾਂ ਹਾਂ, ਵੀ ਜਾ ਵੜਦੀ ਹਾਂ ਜਦੋਂ ਵੀ ਆਖਣ ਭੈਣ ਭਰਾ।
ਹੂੰ। ਜੀ।
ਵੀ ਮਾਂ ਪਿਓ ਤਾਂ ਗੁਜ਼ਰ ਗਿਆ ਸੀ, ਦੋ ਭਰਾ ਸੀਗੇ, ਇੱਕ ਬਾਹਰ ਚਲਿਆ ਗਿਆ, ਇੱਕ ਇੱਥੇ ਹੈ।
ਹੂੰ। ਜੀ।
ਹਾਂ।
ਮਾਤਾ ਜੀ, ਜਦੋਂ ਪਹਿਲਾਂ ਰਿਸ਼ਤੇ ਹੁੰਦੇ ਸੀ, ਕੀ ਉਦੋਂ ਪੁੱਛਿਆ ਜਾਂਦਾ ਸੀ ਵੀ ਸੰਯੁਕਤ ਪਰਿਵਾਰ ਦੇ ਕਿੰਨੇ ਜੀ ਐ, ਸਾਡੀ ਕੁੜੀ ਆਹ ਕੰਮ ਨਹੀਂ ਕਰਦੀ, ਕੋਈ ਸ਼ਰਤਾਂ ਰੱਖੀਆਂ ਜਾਂਦੀਆਂ ਸੀ?
ਹਾਂਜੀ। ਨਾ ਜੀ, ਕੋਈ ਨਹੀਂ ਸੀ ਸ਼ਰਤਾਂ ਰੱਖਦੇ। ਅਗਲੇ ਆਖ ਦਿੰਦੇ ਸੀ ਵੀ ਸਾਨੂੰ ਤਾਂ ਪਰਿਵਾਰ ਚਾਹੀਦਾ ਵੀ ਹਾਂ ਸਾਡਾ ਆਪਦਾ ਪਰਿਵਾਰ ਹੈ, ਗਾਂਹ ਸਾਡੀ ਬੇਟੀ ਵੀ ਪਰਿਵਾਰ ਵਾਲਾ ਕੰਮ ਕਰੂਗੀ, ਸਾਰਾ ਕਰੂਗੀ।
ਹੂੰ। ਉਦੋਂ ਕੁਛ ਸ਼ਰਤਾਂ ਨਹੀਂ ਸੀ ਰੱਖੀਆਂ ਜਾਂਦੀਆਂ।
ਨਾ ਨਾ, ਸ਼ਰਤਾਂ ਸ਼ਰਤਾਂ ਨਹੀਂ ਸੀ ਜੀ ਰੱਖਦੇ। ਉਹ ਤਾਂ ਐਂ ਸੀਗਾ ਵੀ ਸਾਡਾ ਧੀ ਪੁੱਤ ਇੰਨਾ ਕੰਮ ਕਰੂਗਾ, ਵੀ ਇਸ ਗੱਲ ਦੀ ਸਾਨੂੰ ਨੇਠੀ ਨਹੀਂ ਆਉਣ ਦਿੰਦਾ।
ਹੂੰ। ਜੀ। ਹੂੰ।
ਵੀ ਕਰਦੀਆਂ ਵੀ ਸੀਗੀਆਂ ਕੁੜੀਆਂ, ਅਸੀਂ ਆਪ ਕਰਦੀਆਂ ਰਹੀਆਂ।
ਜੀ।
ਹਾਂ, ਤੁਹਾਨੂੰ ਦੱਸਿਆ ਵੀ ਗੋਹੇ ਕੂੜੇ ਵੀ ਅਸੀਂ ਆਪ ਸਿੱਟਣੇ, ਧਾਰਾਂ ਵੀ ਅਸੀਂ ਆਪ ਕੱਢਣੀਆਂ।
ਜੀ।
ਇਹਨਾਂ ਨੇ ਤਾਂ ਖੇਤੀਬਾੜੀ ਦਾ ਕੰਮ ਕਰਨਾ ਤੁਹਾਡੇ ਬਾਪੂ ਜੀ ਹੋਰਾਂ ਨੇ।
ਠੀਕ।
ਕਿੰਨੇ ਕਿੰਨੇ ਕੁ ਜਾਨਵਰ ਹੁੰਦੇ ਸੀ ਮਾਤਾ?
ਸਾਡੇ ਦਸ ਦਸ ਮਹੀਆਂ ਹੁੰਦੀਆਂ ਸੀ।
ਹਾਂਜੀ। ਦਸ ਦਸ ਮਹੀਆਂ ਦੀਆਂ ਹੱਥੀ ਤਾਣਾ ਧਾਰਾਂ ਕੱਢਣੀਆਂ।
ਹਾਂ ਹਾਂ, ਧਾਰਾਂ ਕੱਢਣੀਆਂ, ਪੱਠੇ ਪਾਉਣੇ, ਸਾਰੇ ਕੰਮ ਹੀ ਕਰਦੀਆਂ ਸੀ।
ਹੂੰ। ਜੀ।
ਗੋਹਾ ਵੀ ਆਪ ਸਿੱਟਣਾ।
ਦਿਹਾੜੀਏ ਹੁੰਦੇ ਸੀ ਦਸ ਦਸ ਪੰਦਰਾਂ ਪੰਦਰਾਂ।
ਦਿਹਾੜੀਏ ਹੁੰਦੇ, ਉਹਨਾਂ ਦਾ ਰੋਟੀ ਟੁੱਕ ਵੀ ਬਣਾਉਣਾ ਇਸ ਵੇਲੇ। ਵੀਹ ਪੱਚੀ ਦਿਹਾੜੀਏ ਹੁੰਦੇ, ਇਸ ਵੇਲੇ ਨੂੰ ਇਹਨਾਂ ਨੇ ਨਰਮਾ ਗੁੱਡ ਕੇ ਆਉਣਾ, ਅਸੀਂ ਰੋਟੀ ਪਾਣੀ ਆਉਂਦਿਆਂ ਨੂੰ ਸਾਰਾ ਕੁਛ ਬਣਾ ਕੇ ਰੱਖਣਾ। ਵੀ ਦਿਹਾੜੀਆਂ ਨੂੰ ਵੀ ਰੋਟੀ ਫੜਾਉਣੀ, ਇਹ ਵੀ ਆਉਣਗੇ, ਪਸ਼ੂ ਢਾਂਡਾ ਵੀ ਸਾਂਭਣਾ ਸਾਰਾ।
ਹੂੰ।
ਸਾਡੀ ਸੱਸ ਵੀ ਸਾਡੇ ਨਾਲ ਬਹੁਤ ਕੰਮ ਕਰਦੀ ਸੀ, ਹਲੇ ਵੀ ਹੈਗੀ ਆ, ਪਈ ਆ ਮੰਜੀ ਤੇ।
ਜੀ।
ਹਾਂ,
ਕਿੰਨੀ ਉਮਰ ਹੋ ਗਈ ਮਾਤਾ ਜੀ ਦੀ?
ਉਹਦੀ ਪਚਾਨਵੇਂ ਸਾਲ, ਪਚਾਨਵੇਂ ਸਾਲ।
ਪਚਾਨਵੇਂ ਸਾਲ ਦੀ।
ਪਚਾਨਵੇਂ ਸਾਲ ਹੋ ਗਈ।
ਹਾਂ,
ਸੁਣਦਾ ਦੀਂਦਾ ਵਧੀਆ?
ਹੁਣ ਤਾਂ ਹੁਣ ਢਿੱਲੀ ਜਿਹੀ ਹੋ ਗਈ, ਥੋੜੇ ਜਿਹੇ ਦਿਨ ਹੋ ਗਏ।
ਹੁਣ ਢਿੱਲੀ ਹੋ ਗਈ ਵੀਹ ਕੁ ਦਿਨਾਂ ਤੋਂ, ਪਹਿਲਾਂ ਤਾਂ ਵਧੀਆ ਸੀ।
ਉਹ ਪਹਿਲਾਂ ਵਧੀਆ ਸੀਗੀ, ਐਵੇਂ ਕਹਿ ਦਈਏ ਤੁਰੀ ਫਿਰਦੀ ਸੀ, ਆਪਦੀ ਆਪ ਨਹਾਉਂਦੀ ਧੋਂਦੀ ਸੀ, ਸਿਰ ਪੈਰ ਵਾਹ ਲੈਂਦੀ ਸੀਗੀ, ਠੀਕ ਸੀ।
ਹੂੰ। ਹੂੰ। ਤੁਹਾਡੀ ਸੱਸ ਤੇ ਹੁਣ ਜਿਹਦੇ ਤੁਸੀਂ ਸੱਸ ਬਣੇ ਹੋ, ਮਾਹੌਲ ਦਾ ਉਨੇ ਕੁ ਸਾਲਾਂ 'ਚ, ਵੀਹ ਸਾਲਾਂ 'ਚ ਕਿੰਨਾ ਕੁ ਫਰਕ ਪੈ ਗਿਆ?
ਹਾਂ, ਬਹੁਤ ਫਰਕ ਪੈ ਗਿਆ ਜੀ, ਬਹੁਤ ਫਰਕ ਪੈ ਗਿਆ।
ਹੂੰ।
ਹਾਂ
ਸੱਚੀ ਹੁਣ ਤੁਸੀਂ ਵੀ ਬੁਢੇਪੇ ਵਾਲੇ ਪਾਸੇ ਹੋ ਗਏ, ਪੈਂਹਠ ਸਾਲ ਦੀ ਉਮਰ ਹੋ ਗਈ, ਹਜੇ ਵੀ ਸੱਸ ਦਾ ਅੰਦਰ ਡਰ ਹੈਗਾ?
ਹਾਂ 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 ਹਾਂਜੀ ਹਾਂ। ਹਾਂ ਹਾਂ, ਬਹੁਤ। ਹਲੇ ਵੀ ਪੁੱਛ ਕੇ ਜਾਂਦੇ ਜੇ ਕਿਤੇ ਜਾਂਦੇ ਵੀ ਮਾਂ ਜੀ ਅਸੀਂ ਜਾਂਦੇ ਹਾਂ।
ਹੂੰ।
ਹਾਂ, ਫਿਰ ਆਖਦੀ ਜੇ ਤੂੰ ਕਿੱਥੇ ਜਾਣਾ, ਤੂੰ ਰਹਿ ਇੱਥੇ।
ਹਜੇ ਹਾਂ।
ਮੈਂ ਕਹਿੰਦੀ ਨਹੀਂ, ਮੇਰਾ ਵੀ ਜੀਅ ਕਰਦਾ।
ਜੀ।
ਤੇ ਆਪ ਕਹਿ ਦਿੰਦੀ ਮੈਨੂੰ ਮੇਰੇ ਪੇਕੀ ਮਿਲਾ ਕੇ ਲਿਆਓ, ਮੰਜੇ ਤੇ ਬੈਠੀ ਹੁਣ।
ਹੂੰ।
ਕਹਿੰਦੀ ਮੈਨੂੰ ਚੱਲ ਤਿਆਰ ਹੋ ਆਪਾਂ ਚੱਲੀਏ।
ਜੀ।
ਮੈਂ ਕਿਹਾ ਨਹੀਂ ਹੁਣ ਜਾਈਦਾ ਆਪਾਂ ਤੋਂ, ਵੀ ਬਿਰਧ ਹੋ ਗਈ ਤੂੰ।
ਹੂੰ। ਜੀ।
ਹਾਂ
ਇੱਕ ਆਪਾਂ ਕੈਮਰਾ ਆਫ ਰਿਕਾਰਡ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਸੀ ਮੈਨੂੰ ਵੀ ਆਪਾਂ ਜੀ ਗੋਬਰ ਖਾਦ ਦੀ ਜਿਹੜੀ ਰੂੜੀ ਸੀਗੀ, ਗੋਹਾ ਚੱਕ ਚੱਕ ਕੇ, ਉਹ ਕਿਵੇਂ ਗੱਲ ਸੀ, ਉਹ ਦਰਸ਼ਕਾਂ ਨੂੰ ਵੀ ਆਪਣਾ ਥੋੜੀ ਸ਼ੇਅਰ ਕਰੀਏ।
ਹਾਂ ਹਾਂ ਹਾਂ। ਅੱਛਾ। ਉਹ ਜੀ ਸਾਡੇ ਅੰਦਰਲੇ ਘਰ ਸੀਗੇ ਪੁਰਾਣੇ, ਅਸੀਂ ਪਹਿਲਾਂ ਉੱਥੇ ਰਹਿੰਦੇ ਸੀ, ਇੱਥੇ ਬਾਅਦ ਚ ਆਏ ਹਾਂ।
ਹੂੰ।
ਉੱਥੇ ਸਾਡਾ ਰੂੜ ਲੱਗਿਆ ਵਾ ਸੀਗਾ।
ਹੂੰ।
ਵੀ ਕੋਈ ਮੁਲਾਜ਼ਮ ਆਦਮੀ ਸੀਗੇ, ਉਹ ਆਂਦੇ ਵੀ ਬੀਬਾ ਤੁਹਾਡੇ ਰੂੜੀ 'ਚ ਕੀ ਨੱਪਿਆ? ਅਸੀਂ ਕਿਹਾ ਜੀ ਸਾਡੀ ਰੂੜੀ ਚੈੱਕ ਕੀਤੀ ਜਾਵੇ, ਵੀ ਇਸ 'ਚ ਕੋਈ ਨੀ ਗਾ, ਵੀ ਸਾਨੂੰ ਸ਼ੌਂਕ ਹੀ ਆਏ ਆ ਰੂੜੀ ਲਾਉਣ।
ਹਾਂ। ਹੂੰ। ਕਿੰਨੀ ਕੁ ਉੱਚੀ ਲਾਤੀ ਫਿਰ ਉਹਨਾਂ ਸਮਿਆਂ 'ਚ?
ਰੂੜੀ ਅਸੀਂ ਬਹੁਤ ਉੱਚੀ ਲਾਤੀ ਸੀ ਜੀ, ਅੱਠ ਨੌ ਫੁੱਟ ਲਾਤੀ ਸੀ।
ਹੂੰ। ਉਦੋਂ ਫਿਰ ਜਿਹੜੇ ਕੋਈ ਆਂਢ ਗੁਆਂਢ ਹੁੰਦੇ ਸੀ ਜਾਂ ਪਿੰਡ ਦੇ, ਉਦੋਂ ਫਿਰ ਨਾਂ ਨਿਕਲਦਾ ਸੀ ਫਲਾਨੀ ਇੰਨੀ ਸਚਿਆਰੀ ਆ, ਐ ਪਾਥੀਆਂ ਪੱਥਦੀ ਐ ਗੀਰਾ।
ਹਾਂ ਹਾਂ ਹਾਂ, ਗੀਰੇ ਵੀ ਲਾਉਂਦੀਆਂ ਸੀ, ਸਾਰਾ ਕੁਛ ਹੀ ਕਰਦੀਆਂ। ਦੋਹੇ ਭੈਣਾਂ ਸੀ ਸਕੀਆਂ, ਭੈਣ ਮੇਰੀ ਛੋਟੀ ਸੀ ਮੇਰੇ ਤੋਂ, ਉਹ ਮੁੱਕ ਗਈ।
ਹੂੰ। ਜੀ।
ਹਾਂ, ਤੇ ਅਸੀਂ ਦੋਵੇਂ ਭੈਣਾਂ ਨੇ ਕੰਮ ਕਰਨਾ, ਵਾਧੂ ਕੰਮ ਕਰਨਾ।
ਸਾਰਾ ਦਿਨ ਫਿਰ ਕੰਮ ਕੰਮ ਹੀ ਕਰੀ ਜਾਂਦੀਆਂ ਜੀ।
ਹਾਂ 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 ਚਾਰ ਅਸੀਂ ਪੰਜ ਦਰਾਣੀ ਜਠਾਣੀ ਸੀ ਤੇ ਅਸੀਂ ਪੰਜੇ ਹੀ ਕੰਮ ਕਰਦੀਆਂ ਸੀ।
ਹਾਂ, ਪੰਜੇ ਕੰਮ ਕਰਦੀਆਂ।
ਹਾਂ ਹਾਂ, ਚਾਰ ਤਾਂ ਹੁਣ ਵੀ ਅਸੀਂ ਇਕੱਠੀਆਂ ਹੀ ਸੀਗੀਆਂ।
ਹਾਂ,
ਤੇ ਉਹ ਮੇਰੀ ਭੈਣ ਗੁਜਰੀ ਨੂੰ ਬਾਰਾਂ ਸਾਲ ਹੋ ਗਏ, ਹੁਣ ਅਸੀਂ ਤਿੰਨ ਹੈ।
ਹੁਣ ਤਿੰਨ ਰਹਿ ਗਈਆਂ।
ਹਾਂ, ਹੁਣ ਤਿੰਨ ਰਹਿ ਗਈਆਂ। ਚੌਥੀ ਸਾਥੋਂ ਜਿਹੜੀ ਵੱਡੀ ਸੀ ਮੇਰੀ ਜਠਾਣੀ, ਉਹ ਵੱਖਰੀ ਅੱਡ ਹੈ।
ਹੂੰ ਜੀ।
ਹਾਂ,
ਫਿਰ ਤਾਂ ਸਾਰੇ ਪਰਿਵਾਰ ਦੇ ਟੋਟਲ ਕਿੰਨੇ ਜਾਣੇ ਹੋ ਜਾਂਦੇ ਸੀ?
ਸਾਰੇ ਪੰਜਾਹ ਸੱਠ ਜੀ ਬਣ ਜਾਂਦੇ।
ਹਾਂਜੀ, ਫਿਰ ਤਾਂ ਤੁਹਾਡੇ ਵਿਆਹ ਗੁਜ਼ਰਦਾ ਹੋਊਗਾ।
ਹਾਂ, ਗੁਜ਼ਰਦਾ ਹੀ ਹੈ ਜੀ, ਹੁਣ ਵੀ ਗੁ- ਗੁਜ਼ਰਦਾ ਹੀ ਹੈ।
ਹਾਂ ਜੀ।
ਹੁਣ ਵੀ ਸਾਡੇ ਛੱਬੀ ਸਤਾਈ ਤਾਂ ਝੋਨੇ ਨਾਲ ਬੰਦੇ ਆ, ਵੀ ਅੱਠ ਨੌ ਇੱਥੇ ਕੋਠੀ 'ਚ ਲੱਗੇ ਪਏ ਆ, ਬਾਕੀ ਅਸੀਂ ਆਪਦਾ ਘਰ ਦਾ ਪਰਿਵਾਰ ਵੇਖ ਲਾ ਕਿੰਨਾ।
ਹਾਂਜੀ। ਹੂੰ ਜੀ।
ਹਾਂ, ਹੁਣ ਵੀ ਸਾਡੇ ਹੱਥ ਨੂੰ ਪੰਜਾਹ ਜੀ ਬਣ ਜਾਂਦੇ ਘਰੇ।
ਮਾਤਾ, ਫਿਰ ਇਹਨਾਂ ਹੱਥਾਂ ਨਾਲ ਰੋਟੀਆਂ ਹੁਣ ਵੀ ਚੁੱਲ੍ਹੇ ਤੇ ਲੈ ਜਾਂਦੀਆਂ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਕੁ ਜਾਣੇ ਨੇ ਲਾ ਦਿੰਦੇ ਆ?
ਅਸੀਂ ਵੀਹਾਂ ਪੱਚੀਆਂ ਬੰਦਿਆਂ ਦੀ ਰੋਟੀ ਬਣਾ ਲੈਂਦੇ।
ਔਖਾ ਨਹੀਂ ਲੱਗਦਾ ਜੀ ਅੱਜ?
ਨਹੀਂ ਲੱਗਦਾ, ਸਾਡੀਆਂ ਨੂੰਹ ਰਾਣੀਆਂ ਬਣਾਉਂਦੀਆਂ ਇਹਨਾਂ ਦੇ, ਇਹ ਬਣਾਉਂਦੀਆਂ, ਮੈਂ ਖੇਤ ਬੰਨੇ ਬੰਨ੍ਹਦੀ ਖੋਲ੍ਹਦੀ ਸਾਰੀ।
ਹੂੰ ਜੀ। ਵਾਹ ਜੀ ਵਾਹ।
ਹਾਂ
ਪਹਿਲਾਂ ਤਾਂ ਫਿਰ ਇੰਨਾ ਕੰਮ ਕਰਕੇ ਖੇਤ ਵੀ ਬਾਪੂ ਵਰਗਿਆਂ ਦੀ ਰੋਟੀ ਤੁਸੀਂ ਫਿਰ ਲੈ ਕੇ ਜਾਂਦੇ ਸੀ?
ਹਾਂ ਹਾਂ, ਬਹੁਤ ਲੈ ਕੇ ਜਾਂਦੇ ਸੀ।
ਕਿੰਨੇ ਕਿੰਨੇ ਕੁ ਗੇੜੇ ਲੱਗ ਜਾਂਦੇ ਸੀ?
ਕਿਤੇ ਦੋ ਗੇੜੇ ਵੀ ਲਾ ਆਉਂਦੇ, ਕਿਤੇ ਤਿੰਨ ਵੀ ਲੱਗ ਜਾਂਦੇ।
ਹੂੰ
ਚਾਹ ਵੀ ਜਾਂਦੀ।
ਚਾਹ ਵੀ ਜਾਂਦੀ, ਰੋਟੀ ਵੀ ਜਾਂਦੀ ਘਰੋਂ।
ਇੰਨਾ ਕੰਮ ਕਰਦੀਆਂ ਸੀ ਭਰਾ ਜੀ।
ਹਾਂ ਹਾਂ, ਟੋਕਰੀ 'ਚ ਰੋਟੀਆਂ ਰੱਖ ਲੈਣੀਆਂ। ਤੇ ਉਦੋਂ ਤਾਂ ਜ਼ਮਾਨਾ ਸੀਗਾ, ਹੁਣ ਤਾਂ ਕੁੜੀਆਂ ਚੁੰਨੀ ਲਾਹ ਦਿੰਦੀਆਂ, ਉਦੋਂ ਦੋ ਚੁੰਨੀਆਂ ਦੇ ਕੇ ਸੱਸਾਂ ਤੋਰਦੀਆਂ ਖੇਤ।
ਅੱਛਾ
ਵੀ ਟੋਕਰਾ ਚੱਕਿਆ ਰੋਟੀਆਂ ਵਾਲਾ, ਵੀ ਰਾਹ 'ਚ ਬੰਦਾ ਟੱਕਰੂਗਾ, ਪੱਲਾ ਨੀਵਾਂ ਕਰਕੇ ਜਾਣਾ, ਵੀ ਨਹੀਂ ਚੱਕਣਾ ਪੱਲਾ, ਵੀ ਘੁੰਡ ਕਢਾਉਂਦੇ ਸੀ।
ਜੀ। ਵਾਹ।
ਸਾਨੂੰ ਆ ਵੀਹ ਪੱਚੀ ਸਾਲ ਹੀ ਹੋਏ ਆ ਪੱਲਾ ਛੱਡੇ ਨੂੰ, ਨਹੀਂ ਇਸ ਤਾਂ ਕਰਦੀਆਂ ਹੀ ਸੀਗੀਆਂ।
ਹਾਂ ਜੀ
ਆ ਬੇਟੇ ਜਦੋਂ ਵਿਆਹੇ ਉਦੋਂ ਦੀਆਂ ਹਟ ਗਈਆਂ।
ਜੀ। ਪਹਿਲਾਂ ਮਾਤਾ ਜੀ ਫਿਰ ਦੋ ਚੁੰਨੀਆਂ ਤੁਹਾਡੇ ਸਮੇਂ 'ਚ ਦੇ ਕੇ ਤੋਰਦੀਆਂ ਜਦੋਂ ਕੋਈ ਖੇਤ ਰੋਟੀ ਟੁੱਕ ਲੈ ਕੇ ਜਾਣਾ ਹੁੰਦਾ ਸੀ।
ਹਾਂ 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 ਹਾਂ।
ਦਰਸ਼ਕੋ, ਪੰਜਾਬ ਦੇ ਲੋਕੋ, ਆ ਮਾਤਾ ਦੀ ਗੱਲ ਬਹੁਤ ਸੁਣਨ ਵਾਲੀ ਆ। ਦੇਖੋ ਹੁਣ ਚੁੰਨੀਆਂ ਕਾਫੀ ਪੰਜਾਬ ਦੇ ਘਰਾਂ ਦੇ ਵਿੱਚੋਂ ਸਿੱਖ ਸਰਦਾਰਾਂ ਦੀਆਂ ਕੁੜੀਆਂ ਦੀਆਂ ਜਿਹੜੀਆਂ ਉਹ ਲੋਪ ਹੋ ਗਈਆਂ, ਤੇ ਦੇਖੋ ਦੋ ਦੋ ਚੁੰਨੀਆਂ ਦੇ ਕੇ ਜਾਂਦੇ ਸੀ। ਤੇ ਪੰਜਾਬ ਬਹੁਤ ਅਣਖੀ ਜਿਹੜਾ ਸਟੇਟ ਗਿਣੀ ਜਾਂਦੀ ਹੈ, ਤੇ ਇਸ ਟਾਈਮ ਵੀ ਕਾਫੀ ਚੰਗੇ ਚੰਗੇ ਪਰਿਵਾਰ ਆ ਜਿਹੜੇ ਹੈਗੇ ਆ, ਤਾਂ ਹੀ ਤੁਹਾਡੇ ਅਜਿਹੇ ਮਿਹਨਤੀ ਪਰਿਵਾਰ ਰੂਬਰੂ ਕਰਾਉਣੇ ਆ ਤਾਂ ਕਿ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਭੈਣ ਭਰਾਵਾਂ ਨੂੰ ਅਜਿਹੇ ਪਰਿਵਾਰਾਂ ਨਾਲ ਜਿਹੜੀਆਂ ਵੀਡੀਓ ਆ, ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰੀਏ। ਭੈਣੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੀਰਪਾਲ ਕੌਰ।
ਵੀਰਪਾਲ ਕੌਰ।
ਹਾਂਜੀ।
ਭੈਣੇ, ਤੁਹਾਡੇ ਸਮੇਂ ਦੀ ਗੱਲ ਕਰ ਲਈਏ,
ਹਾਂਜੀ।
ਕਿਸ ਤਰੀਕੇ ਨਾਲ ਪਰਿਵਾਰਾਂ ਦੇ ਜਿਵੇਂ ਤੁਹਾਡੇ ਰਿਸ਼ਤੇ ਹੋਏ ਆ, ਮਾਂ-ਬਾਪ ਨੇ ਰਿਸ਼ਤਾ ਕੀਤਾ, ਕਾਫੀ ਤੁਹਾਡੇ ਸਮੇਂ ਦੇ ਵਿੱਚ ਨਸ਼ੇ ਦਾ ਵੀ ਜਿਹੜਾ ਸੇਵਨ ਨੌਜਵਾਨ ਕਾਫੀ ਕਰਦੇ ਸੀ, ਜ਼ਮੀਨਾਂ ਜਾਇਦਾਦਾਂ ਵਾਲੇ ਨੌਜਵਾਨ ਵੀ ਜਿਹੜੇ ਅੱਜ ਅਨਮੈਰਿਡ ਬੈਠੇ ਆ, ਮਾਂ-ਬਾਪ ਨੇ ਪਹਿਲੀ ਸ਼ਰਤ ਕੀ ਰੱਖੀ?
ਹਾਂਜੀ ਹਾਂਜੀ। ਹਾਂਜੀ।
ਮਾਂ ਪਿਓ ਨੇ ਸਾਡੇ ਵੱਲੋਂ ਤਾਂ ਕੋਈ ਸ਼ਰਤ ਨਹੀਂ ਸੀ, ਬਸ ਵੀ ਪਰਿਵਾਰ ਵੈਸ਼ਨੂੰ ਹੋਵੇ, ਇਹੀ ਸੀਗਾ, ਹੋਰ ਕੋਈ ਸ਼ਰਤ ਨਹੀਂ ਸੀ।
ਜੀ।
ਐਂ ਨਹੀਂ ਸੋਚਿਆ ਸੀ ਵੀ ਪਰਿਵਾਰ ਐਡਾ ਏ ਵੀ ਉਹਦੇ ਵਿੱਚ ਰਿਸ਼ਤਾ ਨਹੀਂ ਕਰਨਾ ਗਾ, ਵੀ ਪਰਿਵਾਰ ਸੁੱਖ ਹੋਣਾ ਚਾਹੀਦਾ ਵੇ ਪਹਿਲੀ ਗੱਲ ਤਾਂ।
ਹੂੰ ਜੀ।
ਤੇ ਪਹਿਲਾਂ ਸਾਡਾ ਆਪਦਾ ਪਰਿਵਾਰ ਵੀ ਪਿੱਛੇ ਵੀ ਵੱਡਾ ਹੀ ਆ, ਤਿੰਨ ਭਰਾ ਏ ਪਾਪਾ ਹੋਰੀ।
ਜੀ ਜੀ।
ਹਾਂ ਤੇ ਹਾਂਜੀ ਸਜੂ।
ਸੰਯੁਕਤਾ ਭੈਣੇ ਉਹ ਸੰਯੁਕਤ ਹੈ।
ਹਾਂਜੀ।
ਫਿਰ ਇੱਥੇ ਆ ਕੇ ਵੀ ਤੁਹਾਨੂੰ ਸੰਯੁਕਤ ਪਰਿਵਾਰ ਹੀ ਮਿਲ ਗਿਆ, ਫਿਰ ਕਿਵੇਂ ਫੀਲ ਹੋਇਆ?
ਹਾਂਜੀ ਹਾਂਜੀ। ਮੈਨੂੰ ਤਾਂ ਵੈਸੇ ਕੋਈ ਫਰਕ ਨਹੀਂ ਲੱਗਿਆ।
ਜੀ।
ਹਾਂਜੀ। ਮੈਂ ਉੱਥੇ ਉਸੇ ਟਾਈਮ 'ਚ ਗਿੱਝੀ ਵੀ ਸੀ, ਮੈਨੂੰ ਕੋਈ ਐਂ ਦਿੱਕਤ ਨਹੀਂ ਆਈ ਵੀ ਮੈਂ ਐਡੇ ਪਰਿਵਾਰ 'ਚ ਆਈ ਹਾਂ।
ਹੂੰ ਜੀ। ਭੈਣੇ ਕੰਮਕਾਰ ਦੀ ਗੱਲ ਕਰ ਲਈਏ, ਕਿੰਨੇ ਕੁ ਟਾਈਮ ਤੋਂ ਵਿਆਹ ਤੋਂ ਬਾਅਦ ਫਿਰ ਕੰਮਕਾਰ ਤੇ ਲੱਗੇ ਸੀ?
ਹਾਂਜੀ। ਬਸ ਮਹੀਨੇ ਕੁ ਬਾਅਦ ਹੀ ਲੱਗ ਗਏ ਸੀ।
ਮਹੀਨੇ ਕੁ ਬਾਅਦ ਹੀ ਲੱਗੇ ਸੀ।
ਹਾਂਜੀ।
ਜੀ। ਇਹ ਨਹੀਂ ਸਮਝ ਆਈ ਮੇਰੀ ਸੱਸ ਹੋਰ ਲੰਮਾ ਸਮਾਂ ਕਰ ਲੂ, ਮਾਂ ਬਣਾ ਕੇ ਫਿਰ ਮਾਵਾਂ ਧੀਆਂ ਬਣ ਕੇ ਰਹਿਣੀਆਂ।
ਹਾਂਜੀ ਹਾਂਜੀ।
ਜੀ।
ਹਮ, ਹਾਂਜੀ।
ਤੇ ਜਿਹੜੀ ਭੈਣ ਵੱਡੀ ਆ, ਤੁਹਾਡੇ ਤੋਂ ਵੱਡੇ ਆ ਨਾ ਉਹ?
ਹਾਂਜੀ, ਉਹ ਵੱਡੇ ਆ ਜੀ।
ਜੀ। ਫਿਰ ਉਹਨਾਂ ਨੇ ਆ ਕੇ ਫਿਰ ਕਿਸ ਤਰੀਕੇ ਨਾਲ ਪਰਿਵਾਰ ਚ ਘੁਲੇ ਮਿਲੇ? ਜ਼ਿਆਦਾਤਰ ਜਠਾਣੀਆਂ ਦਰਾਣੀਆਂ ਜਠਾਣੀਆਂ ਦੀ ਗੱਲ ਕਰ ਲਈਏ, ਤੁਹਾਡੇ ਤੁਹਾਡੇ ਜਠਾਣੀ ਆ, ਕਿਸ ਤਰੀਕੇ ਨਾਲ ਫਿਰ ਉਹ ਤੁਹਾਨੂੰ ਡੀਲ ਕਰਦੇ ਆ, ਕਿਸ ਤਰੀਕੇ ਨਾਲ ਵਿਚਰੇ ਆ?
ਹਾਂਜੀ, ਉਹ ਜਠਾਣੀ ਹੈ ਜੀ ਮੇਰੇ। ਹਾਂ ਹਾਂਜੀ। ਨਹੀਂ।
ਕੰਮਕਾਰ ਪਹਿਲੇ ਘਰ ਦਾ ਚੁੱਲ੍ਹੇ ਚੌਂਕੇ ਦਾ ਸਿੱਖ ਕੇ ਆਏ ਸੀ ਜਾਂ ਭੈਣ ਨੇ ਕੋਈ ਨਾਲ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਨਾ ਤਾਂ ਉਹ ਵੀ ਸਿੱਖ ਕੇ ਆਏ ਸੀ, ਅਸੀਂ ਵੀ ਸਿੱਖ ਕੇ ਆਏ ਸੀਗੇ।
ਹਾਂਜੀ।
ਪਰ ਉਹ ਐਂ ਜੇ ਕੋਈ ਪੁੱਛ ਨਹੀਂ ਵੀ ਪਤਾ ਲੱਗਦਾ ਸੀ, ਪੁੱਛ ਵੀ ਲੈਂਦੇ ਸੀ ਉਹਨਾਂ ਤੋਂ।
ਜੀ। ਹੂੰ
ਵੀ ਐਡੀ ਗੱਲ ਨਹੀਂ ਸੀ ਵੀ ਆਪਾਂ ਚਾਹੇ ਉਹ ਨਹੀਂ ਦੱਸਦੇ ਸੀ, ਚਾਹੇ ਮੈਂ ਨਹੀਂ ਪੁੱਛਣਾ, ਪੁੱਛਣਾ ਪੈਂਦਾ ਗਾ, ਕੋਈ ਗੱਲ ਨਹੀਂ ਵੀ ਆਉਂਦੀ ਕਿਸੇ ਵੀ, ਪਰਿਵਾਰ ਦੇ ਅਲੱਗ-ਅਲੱਗ ਰੂਲ ਹੁੰਦੇ ਆ।
ਹੂੰ ਜੀ।
ਹਾਂਜੀ।
ਜਿਵੇਂ ਭੈਣੇ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਗੱਲ ਕਰ ਲਈਏ, ਦੁੱਧ ਘਿਓ ਚੰਗਾ ਚਾਹੀਦਾ, ਕੰਮ ਕਰਨ ਨੂੰ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਗੋਹੇ ਚੋਂ ਕਹਿੰਦੀਆਂ ਮੁਸ਼ਕ ਆਉਂਦਾ, ਜੇ ਕੋਈ ਸੱਸ ਕੰਮ ਕਰਦੀ ਹੈ ਤਾਂ ਨੱਕ ਘੁੱਟ ਕੇ ਪਸ਼ੂਆਂ ਕੋਲ ਦੀ ਲੰਘਦੀਆਂ।
ਹਾਂਜੀ।
ਤੁਹਾਡੇ 'ਚ ਵੀ ਇਹੋ ਜਿਹੀ ਗੱਲਬਾਤ ਤਾਂ ਨਹੀਂ?
ਨਹੀਂ ਜੀ, ਇਹ ਵੀ ਗੱਲਬਾਤ ਹੈ ਨਹੀਂ। ਹੁਣ ਅਸੀਂ ਆਪ ਜਾਂਦੇ ਸੀ ਧਾਰਾਂ ਚੋਣ, ਹੁਣ ਹੀ ਵੈਸੇ ਵੀ ਆ ਥੋੜੇ ਪਸ਼ੂ ਵੱਧ ਕਰ ਲਏ ਕਰਕੇ ਤੇ ਵੀ ਇੱਧਰ ਪੋਚਾ ਪਾਚਾ ਅਸੀਂ ਆਪ ਹੀ ਲਾਉਣੇ ਆ, ਫਿਰ ਉਧਰ ਤਾਂ ਕਰਕੇ ਭਈਆ ਰੱਖ ਲਿਆ।
ਜੀ ਜੀ ਜੀ।
ਇਹ ਤੋਂ ਪਹਿਲਾਂ ਅਸੀਂ ਧਾਰਾਂ ਆਪ ਹੀ ਚੋਂਦੇ ਸੀਗੇ।
ਇਸ ਤੋਂ ਪਹਿਲਾਂ ਸਾਰਾ ਕੰਮ ਆਪ ਹੀ ਕਰਦੇ ਸੀ?
ਹਾਂਜੀ, ਆਪ ਹੀ ਕਰਦੇ ਸੀਗੇ।
ਜੀ। ਫਿਰ ਕਿੰਨੇ ਕਿੰਨੇ ਕੁ ਦਿਨ ਭੈਣੇ ਹੁਣ ਵੀ ਪੇਕੀ ਜਾਣ ਨੂੰ ਮਿਲ ਜਾਂਦੇ ਆ?
ਮਿਲ ਜਾਂਦੇ ਦਸ ਬਾਰਾਂ ਦਿਨ।
ਜੀ।
ਹਾਂਜੀ।
ਮਾਤਾ ਹੀ ਦਿੰਦੀ ਆ ਛੋੜ?
ਹਾਂਜੀ।
ਬਹੁਤ ਵਧੀਆ।
ਹਾਂ।
ਫਿਰ ਕਿਉਂਕਿ ਪੇਕੇ ਜਾਣ ਨਾਲ ਇੱਕ ਭੈਣਾਂ ਦਾ ਪਾਸਾ ਥੱਲਿਆ ਜਾਂਦਾ, ਕਿਉਂਕਿ ਜ਼ਰੂਰੀ ਆਪਦੇ ਮਾਂ-ਬਾਪ ਨੂੰ ਕੋਈ ਵੇਚੀਆਂ ਤਾਂ ਹੁੰਦੀਆਂ ਹੀ ਨਹੀਂ ਜੀ, ਹਨਾ?
ਹਾਂਜੀ, ਇਹ ਤਾਂ ਹੈ। ਹਾਂਜੀ ਹਾਂਜੀ ਹਾਂਜੀ।
ਚਲੋ ਜਾ ਕੇ ਇੰਨੇ ਨਾਲ ਜਿਹੜਾ ਪਾਸਾ ਥੱਲਿਆ ਜਾਂਦਾ ਹੈਗਾ।
ਹਾਂਜੀ ਹਾਂਜੀ।
ਮਾਤਾ, ਹੋਰ ਫਿਰ ਪੁਰਾਣੇ ਸਮੇਂ ਦਾ ਤੇ ਹੁਣ ਵਾਲੇ ਸਮੇਂ ਦਾ ਫਰਕ ਕਿੰਨਾ ਕੁ ਪੈ ਗਿਆ?
ਬਹੁਤ ਪੈ ਗਿਆ ਜੀ, ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ ਤਾਂ।
ਹੂੰ
ਹਾਂ, ਹੁਣ ਤਾਂ ਬਾਹਲਾ ਮਾਹੌਲ ਖਰਾਬ ਹੋਇਆ ਪਿਆ।
ਜੀ।
ਹਾਂ, ਹੁਣ ਤਾਂ ਕੁੜੀਆਂ ਬਚਦੀਆਂ ਨਹੀਂ ਕੰਮ ਕਰਕੇ, ਚਾਹ ਪਾਣੀ ਵੀ ਨਹੀਂ ਪੀਂਦੀਆਂ ਉੱਠ ਕੇ।
ਹਾਂ
ਉਹ ਵੀ ਆਂਦੀਆਂ ਵੀ ਸੱਸ ਸਹੁਰਾ ਫੜਾ ਦੇ ਜਾਂ ਕੋਈ ਹੋਰ ਨੌਕਰ ਚੋਕਰ ਲੱਗ ਜਾਣ ਤਾਂ ਫੇਰ ਹੈ।
ਜੀ। ਤੁਹਾਡੇ ਮਾਤਾ ਜੀ ਫਿਰ ਕੱਪੜੇ ਕੁੱਪੜੇ ਧੋਣ ਤੇ ਕੋਈ ਨੌਕਰ ਰੱਖਿਆ?
ਹਾਂ।
ਨਹੀਂ ਜੀ, ਅਸੀਂ ਆਪ ਹੀ ਕਰਦੇ।
ਨਾ ਨਾ, ਅਸੀਂ ਆਪ ਹੀ ਸਾਰਾ ਕੁਝ ਕਰਦੇ ਹਾਂ।
ਵਾਹ ਜੀ, ਬਹੁਤ ਵਧੀਆ।
ਹਾਂ। ਹਾਂ।
ਸੁਬਾਹ ਭੈਣੇ ਫਿਰ ਕਿੰਨੇ ਕੁ ਵਜੇ ਉੱਠਦੇ ਹੋ
ਅਸੀਂ ਸਾਢੇ ਕੁ ਚਾਰ ਬਸ ਪੌਣੇ ਕੁ ਪੰਜ ਵਜੇ ਨੂੰ ਉੱਠ ਖੜਦੇ, ਮੰਮੀ ਦੇ ਸਾਥੋਂ ਵੀ ਪਹਿਲਾਂ ਉੱਠਦੇ ਆ।
ਜੀ।
ਮੈਂ ਚਾਰ ਵਜੇ ਉੱਠ ਖੜਨਾ ਬਸ।
ਠੀਕ ਹੈ।
ਮਾਤਾ, ਅਲਾਰਮ ਲੱਗਿਆ ਕਿ ਦਿਮਾਗ 'ਚ ਹੀ ਲੱਗਿਆ ਵਾ ਅਲਾਰਮ?
ਦਿਮਾਗ 'ਚ ਹੀ ਲੱਗਿਆ ਹੋਇਆ, ਜਦੋਂ ਬਾਬੇ ਨੇ ਆਵਾਜ਼ ਦੇ ਦੇਣੀ ਹੈ
ਹਾਂ। ਹੂੰ।
ਗ੍ਰੰਥੀ ਨੇ।
ਪਤਾ ਲੱਗ ਜਾਂਦਾ, ਉਦੋਂ ਪਹਿਲਾਂ ਜਾਗ ਆ ਜਾਂਦੀ ਹੈ ਵੀ ਮੈਂ ਗੁਰੂ ਘਰੇ ਜਾਣਾ, ਆਪਦਾ ਜਿੰਨਾ ਕੁ ਕੰਮ ਕਰਨਾ ਉਨਾ ਕੁ ਕਰਦੀ ਹਾਂ।
ਜੀ। ਜੀ।
ਆਪਦੀ ਚਾਹ ਬਣਾ ਲੈਂਦੀ ਹਾਂ, ਤੁਹਾਡੇ ਬਾਪੂ ਨੂੰ ਦੇ ਦਿੰਦੀ ਹਾਂ, ਭਈਏ ਨੂੰ ਪਿਆ ਦਿੰਦੀ ਹਾਂ।
ਹੂੰ।
ਆਹ ਮੇਰਾ ਬੇਟਾ ਗੁਰੂ ਘਰੇ ਜਾਂਦਾ, ਇਹ ਵੀ ਮੇਰੇ ਨਾਲ ਹੀ ਉੱਠਦਾ ਛੋਟਾ।
ਜੀ। ਅ-
ਇਹ ਨਹਾ ਕੇ ਗੁਰੂ ਘਰੇ ਉੱਠ ਜਾਂਦਾ, ਮੈਂ ਇਹਨੂੰ ਕਹਿ ਦਿੰਦੀ ਬੇਟੇ ਬਾਹਰ ਖੋਲ ਜੀ, ਬਾਹਰ ਖੋਲ ਜਾਂਦਾ। ਭਈਏ ਨੂੰ ਆਵਾਜ਼ ਦੇ ਦਿੰਦਾ, ਉਹਨੂੰ ਚਾਹ ਪਾਣੀ ਪਾ ਦਿੰਦੀ ਹਾਂ, ਦੁੱਧ ਰਿੜਕ ਦਿੰਦੀ ਹਾਂ, ਘਿਓ ਕੱਢ ਦਿੰਦੀ ਹਾਂ, ਜਿਹੜਾ ਕੋਈ ਭਾਂਡਾ ਸਾਫ਼ ਕਰਨ ਵਾਲਾ ਹੁੰਦਾ ਉਹ ਕਰ ਦਿੰਦੀ ਹਾਂ।
ਜੀ।
ਲੱਸੀ ਪਾਣੀ ਪੁਣ ਕੇ ਫਿਰ ਗੁਰੂ ਘਰੇ ਜਾਂਦੀ ਨਹਾ ਕੇ।
ਵਾਹ ਜੀ ਵਾਹ।
ਹਾਂ, ਇੱਕ ਮੇਰੀ ਪੋਤੀ ਨਾਲ ਜਾਂਦੀ ਹੈ, ਦੋ ਦੂਜੇ ਘਰ ਵਾਲੀਆਂ ਪੋਤਰੀਆਂ ਜਾ ਵੜਦੀਆਂ।
ਜੀ, ਬਹੁਤ ਬਹੁਤ ਵਧੀਆ।
ਹਾਂ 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 ਹਾਂਜੀ ਹਾਂਜੀ।
ਚਲੋ ਗੁਰੂ ਮਹਾਰਾਜ ਦੇ ਦਰਸ਼ਨ ਵੀ ਹਰ ਰੋਜ਼ ਕਰਕੇ ਆਉਣੇ ਆ, ਬੇਟਾ ਵੀ ਜਾਂਦਾ ਹੈਗਾ।
ਹਾਂ ਹਾਂ, ਇਹ ਵੀ ਜਾਂਦਾ ਬੇਟਾ, ਵੱਡਾ ਵੀ ਜਾ ਵੜਦਾ, ਇਹ ਵੀ ਜਾ ਵੜਦੀਆਂ ਇਹ ਤਾਂ।
ਵਾਹ ਜੀ ਵਾਹ। ਹੂੰ।
ਹਾਂ
ਮਾਤਾ ਜੀ, ਅੱਗੇ ਚਲੋ ਹੁਣ ਤਾਂ ਆਂਢ ਗੁਆਂਢ ਦਾ ਪਤਾ ਨਹੀਂ ਲੱਗਦਾ ਵੀ ਉੱਠ ਖੜੇ ਕਿ ਨਹੀਂ ਉੱਠ ਖੜੇ, ਸਾਰਾ ਕੰਮ ਗੈਸਾਂ ਤੇ ਹੋ ਗਿਆ, ਗੋਬਰ ਗੈਸ ਲੱਗੇ ਆ।
ਹਾਂ ਹਾਂ ਹਾਂ
ਅੱਗੇ ਫਿਰ ਆਂਢ ਗੁਆਂਢ ਦਾ ਪਤਾ ਕਿਵੇਂ ਲੱਗਦਾ? ਛਟੀਆਂ ਛੁੱਟੀਆਂ ਟੁੱਟਦੀਆਂ, ਧੂੰਆਂ ਨਿਕਲਦਾ ਵੇਖਦੇ?
ਅੱ- ਹਾਂ, ਅੱਗੇ ਖੜਕਾ ਦੜਕਾ ਹੁੰਦਾ, ਕੁੜੀਆਂ ਕਤਰੀਆਂ ਵੀ ਭਾਂ ਜਦੋਂ ਬੁੜੀਆਂ ਉੱਠਦੀਆਂ ਵੀ ਭਾਂਡੇ ਖੜਕਾਉਂਦੀਆਂ, ਇੱਕ ਦੂਜੀ ਨੂੰ ਐ ਪਤਾ ਲੱਗ ਜਾਂਦਾ ਵੀ ਹੁਣ ਫਲਾਨੇ ਦੇ ਧੂੰਆਂ ਨਿਕਲੀ ਜਾਂਦਾ, ਉੱਠ ਕੇ ਵੀ ਆਪਣਾ ਵੀ ਟਾਈਮ ਹੋ ਗਿਆ।
ਹਾਂ। ਹੂੰ। ਜੀ।
ਹੁਣ ਆ ਮੇਰੀ ਜਠਾਣੀ ਸਾਡੇ ਨਾਲ ਹੀ ਘਰ ਹੈ, ਬਾਹਰ ਹੀ ਹੈ ਵਿੱਚ ਦੀ, ਤੇ ਸ- ਉਹਨੇ ਸਹੀ ਤਿੰਨ ਵਜੇ ਉੱਠ ਖੜਨਾ।
ਹੂੰ। ਹੂੰ।
ਉਹ ਮੈਥੋਂ ਘੰਟਾ ਪਹਿਲਾਂ ਉੱਠਦੀ ਹੈ, ਨਾਲੇ ਮੈਂ ਸਾਥੋਂ ਵੱਡੀ ਹੈ ਸਾਰੀਆਂ ਤੋਂ, ਆਹ ਸਰਪੰਚਾਂ ਦੇ।
ਉਹ ਹਾਂ, ਉਹ ਤੁਹਾਡੇ ਤੋਂ ਵੀ ਘੰਟਾ ਪਹਿਲਾਂ ਉੱਠਦੀ ਆ।
ਹਾਂ, ਘੰਟਾ ਪਹਿਲਾਂ ਉੱਠਦੀ, ਉਹ ਰੋਜ਼ਾਨਾ ਹੀ ਜਿਉਂ ਆਈ ਆ ਉਹ ਉਦੋਂ ਦੀ ਇਸੇ ਟਾਈਮ ਉੱਠਦੀ, ਉਹਨੇ ਤਿੰਨ ਵਜੇ ਉੱਠ ਖੜਨਾ।
ਜੀ। ਵਾਹ ਜੀ ਵਾਹ।
ਹਾਂ
ਤੇ ਅੱਜ ਕੱਲ੍ਹ ਦੀਆਂ ਨੌਜਵਾਨਾਂ ਦੀ ਗੱਲ ਕਰ ਲਈਏ ਜਾਂ ਕੁਝ ਕੁ ਭੈਣਾਂ ਦੀ ਗੱਲ ਕਰ ਲਈਏ ਤਾਂ ਅੱਠ ਅੱਠ ਵੀ ਵੱਜ ਜਾਂਦੇ ਆ, ਅੱਠ ਅੱਠ ਵਜੇ ਉੱਠਦੀਆਂ ਜੀ।
ਹਾਂ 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 ਹਾਂਜੀ।
ਜੀ, ਕਿੰਨੇ ਵਜੇ ਨੂੰ ਮਾਤਾ ਜੀ ਫਿਰ ਕੰਮ ਕਾਰ ਘਰ ਦਾ ਨਿਬੇੜ ਦਿੰਦੇ ਹੋ, ਚੁੱਲ੍ਹੇ ਚੌਂਕੇ ਦਾ, ਪਸ਼ੂਆਂ ਦਾ?
ਅਸੀਂ ਦਸ ਵਜੇ ਨੂੰ ਸਾਰਾ ਕੰਮ ਨਿਬੇੜ।
ਦਸ ਵਜੇ ਨੂੰ ਨਿਬੇੜ ਦਿੰਦੇ ਹੋ, ਠੀਕ ਹੈ।
ਹਾਂ ਹਾਂ।
ਫਿਰ ਦੁਪਹਿਰੇ ਸਾਰੀਆਂ ਇਕੱਠੀਆਂ ਵੀ ਕਈ ਵਾਰੀ ਹੋ ਜਾਂਦੀਆਂ, ਜਿਵੇਂ ਜੇਠ ਹਾੜ ਦੇ ਦੁਪਹਿਰੇ ਚੱਲੀ ਜਾਂਦੇ ਆ।
ਹੋ ਹਾਂ, ਕ- ਇਕੱਠੀਆਂ ਵੀ ਹੋ ਜਾਂਦੀਆਂ, ਕਈ ਵਾਰੀ ਕੋਈ ਕੰਮ ਧੰਦਾ ਕਰਦੀਆਂ ਬੈਠੀਆਂ ਕਰਨ ਲੱਗ ਜਾਂਦੀਆਂ।
ਹਾਂ
ਕੋਈ ਘਰ ਚੋਂ ਪਿੰਡ ਚੋਂ ਆ ਜੇ, ਕੋਈ ਗੱਲਬਾਤ ਕਰਨੀ ਹੁੰਦੀ, ਉਦੋਂ ਇਕੱਠੇ ਹੋ ਕੇ ਬਹਿ ਜਾਂਦੇ।
ਜੀ।
ਹਾਂ,
ਮਾਤਾ, ਫਿਰ ਚਰਖੇ ਚੁਰਖੇ ਯਾਦ ਕਰਦੇ ਆ ਪੁਰਾਣੇ ਬੁੜੀਆਂ ਨੂੰ, ਚਰਖਾ ਫੇਰਨ ਨੂੰ ਜੀ ਕਰਦਾ ਵੀ ਦੁਬਾਰੇ ਫੇਰ ਉਹੀ ਸਮਾਂ ਆ ਜਾਏ?
ਤੇ ਆਨੇ ਆ ਵੀ ਕ- ਜੇ ਲੱਗ ਜੀਏ ਤਾਂ ਵੀ ਕਰ ਲਾਂਗੇ।
ਹਾਂ।
ਇਹ ਤਾਂ ਚੱਕੀ ਵੀ ਚਲਾ ਲੈਂਦੀ ਹੈ।
ਹਾਂ, ਚੱਕੀ ਚੁੱਕੀ ਸਭ ਫੇਰਦੀ ਆ ਮੈਂ।
ਅੱਛਾ, ਚੱਕੀ ਵੀ ਹੁਣ ਫੇਰਦੇ ਹੋ?
ਹਾਂ, ਦਾਲ ਜਲਦੀ।
ਹਾਂ, ਦਾਲ ਦਾਲ ਦੂਲ ਦਲ ਦਿੰਦੀ ਹਾਂ।
ਵਾਹ ਜੀ ਵਾਹ।
ਹਾਂ
ਨਹੀਂ ਵੀਰੇ, ਅਸੀਂ ਕੱਪੜੇ ਵੀ ਆਪ ਸਿਲਾਈ ਕਰ ਲੈਂਦੇ ਹਾਂ, ਅਸੀਂ ਸਭ ਕੁਝ ਖੁਦ ਆਪ ਕਰ ਲੈਂਦੇ ਹਾਂ।
ਹਾਂ ਹਾਂ, ਇਹ ਕੱਪੜੇ ਕੁੱਪੜੇ ਨੂੰਹਾਂ ਮੇਰੀਆਂ ਆਪ ਸਿਉਂਦੀਆਂ ਦੋਹੇ, ਜਿਹੋ ਜਿਹਾ ਮਰਜ਼ੀ ਕੱਪੜਾ ਹੋਵੇ ਜਾਂ ਸਿਉਂ ਲੈਂਦੀਆਂ।
ਜੀ। ਭੈਣੇ, ਜ਼ਿਆਦਾਤਰ ਸੂਟ ਸਸਤਾ ਹੈ, ਸਿਲਾਈ ਮਹਿੰਗੀ ਹੋ ਗਈ।
ਹਾਂਜੀ, ਸਿਲਾਈ ਮਹਿੰਗੀ ਹੈ ਜੀ।
ਹਾਂ ਹਾਂ, ਕੱਪੜੇ ਲੈ ਦਿੰਦੀਆਂ ਬਹੁਤ ਆ ਤੇ ਸਿਉਂਦੀਆਂ ਵੀ ਘਰੇ ਆਪ ਹੀ, ਸਾਰੇ ਸਿਲਾਈ ਕਰਦੀ।
ਕੱਪੜੇ ਅਸੀਂ ਆਪ ਹੀ ਖੁਦ ਲੈਂਦੇ ਹਾਂ ਤੇ ਸਿਲਾਈ ਵੀ ਐਂ ਵੀ ਨਹੀਂ ਆਪਾਂ ਕਹਿੰਦੇ ਮਹਿੰਗੇ ਵੀ ਲੈਂਦੇ ਹਾਂ, ਸਸਤੇ ਵੀ ਲੈਂਦੇ ਹਾਂ।
ਜੀ। ਹਾਂ।
ਸਿਲਾਈ ਅਸੀਂ ਆਪ ਕਰਦੇ ਹਾਂ ਸਾਰੇ ਸੂਟਾਂ ਦੀ, ਲਾਈਨਿੰਗ ਵਾਲੇ ਵੀ ਹੁਣ ਜਿੰਨੇ ਮਹਿੰਗੇ ਭਾਵੇਂ ਦਸ ਹਜ਼ਾਰ ਦਾ ਸੂਟ ਹੋਵੇ, ਅਸੀਂ ਆਪ ਹੀ ਖੁਦ ਕਰਦੇ ਹਾਂ।
ਅੱਛਾ, ਇਹ ਨਹੀਂ ਸੋਚਿਆ ਭੈਣੇ ਵੀ ਦਸ ਹਜ਼ਾਰ ਰੁਪਇਆ ਸੂਟ ਤੇ ਲਾਇਆ, ਹੁਣ ਆਪਾਂ ਕਿਸੇ ਤੋਂ ਸਵਾ ਲਈਏ, ਆਪਦੇ ਸਵਾਈ ਜਾਰੇ ਪਸੰਦ ਨਹੀਂ ਆਉਂਦੇ ਤੇ।
ਹਾਂਜੀ, ਨਹੀਂ ਜੀ, ਨਹੀਂ ਜੀ, ਅਸੀਂ ਸਾਰੇ ਪਰਿਵਾਰ ਦੇ ਮੰਮੀ ਦੇ ਵੀ ਅਸੀਂ ਆਪ ਹੀ ਖੁਦ ਸਿਉਣੇ ਆ, ਅਸੀਂ ਸਾਰੇ ਪਰਿਵਾਰ ਦੇ ਆਪ ਸਿਉਣੇ ਆ।
ਹਾਂ ਜੀ। ਇਹਦੀ ਭੈਣੇ ਫਿਰ ਟ੍ਰੇਨਿੰਗ ਟਰੂਨਿੰਗ ਲਈ ਕਿਤੋਂ?
ਹਾਂਜੀ, ਇਹ ਪਹਿਲਾਂ ਮੈਂ ਵੀ ਇਹਦੇ ਪੇਕੇ ਘਰ ਲਈ ਸੀਗੀ, ਲਈ ਥੋੜੇ ਕੁ ਦਿਨ ਸੀ, ਦਸ ਕੁ ਦਿਨ ਹੀ, ਤੇ ਬਸ ਉਹ ਵੀ ਜਿਵੇਂ ਦਿਮਾਗ ਤੇ ਜਿਵੇਂ ਜਿਵੇਂ ਹੁਣ ਆਪਾਂ ਚੀਜ਼ਾਂ ਵੇਖੀ ਜਾਂਦੇ ਉਵੇਂ ਉਵੇਂ ਆਪਾਂ ਨੂੰ ਜ਼ਿਆਦਾ ਹੋਈ ਜਾਂਦਾ ਵੀ ਆਹ ਚੀਜ਼ ਐਂ ਬਣੂਗੀ, ਉਵੇਂ ਬਣਾ ਲਈਦੀ ਹੈ।
ਹਾਂ ਜੀ। ਜੀ।
ਹੁਣ ਅਸੀਂ ਕੱਢ ਵੀ ਲੈਂਦੇ ਹਾਂ, ਕੱਪੜੇ ਵੀ ਕੱਢ ਲੈਂਦੇ ਹਾਂ।
ਵਾਹ ਜੀ ਵਾਹ।
ਹਾਂਜੀ।
ਜਿਵੇਂ ਭੈਣੇ ਤੁਸੀਂ ਵੀ ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਜਾਂਦੀਆਂ ਹੋਊਗੀਆਂ, ਫਿਰ ਕਦੇ ਬਹਿ ਕੇ ਐਂ ਵੀ ਗੱਲਾਂ ਕਰ, ਫਲਾਣੇ ਸੂਟ ਦਾ ਰਿਵਾਜ ਆ ਗਿਆ ਜਾਰਾ ਤਾਰਾ, ਕਿਉਂਕਿ
ਹਾਂਜੀ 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 ਹਾਂਜੀ
ਬਹੁਤ ਕਰਦੀਆਂ।
ਬੁ- ਬੁੜੀਆਂ ਨੇ ਕਿਹੜਾ ਕੋਈ ਨਸ਼ਾ ਕਰਨਾ ਹੁੰਦਾ,
ਹਾਂ ਹਾਂ ਹਾਂ
ਹਾਂਜੀ ਹਾਂਜੀ
ਕੁੜੀਆਂ ਨੇ ਕਿਹੜਾ ਕੋਈ ਨਸ਼ਾ ਕਰਨਾ, ਕਿਉਂਕਿ ਅਹ, ਜਾਂ ਕੋਈ ਸੋਨੇ ਦਾ ਸ਼ੌਂਕ ਹੁੰਦਾ ਵੀ ਫਲਾਣੇ ਟੌਕਸ ਚੱਲ ਗਏ,
ਹਾਂ ਹਾਂ ਹਾਂ
ਹਾਂਜੀ ਹਾਂਜੀ।
ਜਾਂ ਸੂਟਾਂ ਦਾ ਹੁੰਦਾ, ਫਿਰ ਉਹ ਕਿਹੜੀ ਭੈਣ ਨੂੰ ਵੱਧ ਸ਼ੌਂਕ ਆ ਤੁਹਾਡੇ ਸਾਰੀਆਂ ਚੋਂ?
ਕੱਪੜਿਆਂ ਦਾ ਜ਼ਿਆਦਾ ਮੈਨੂੰ ਸ਼ੌਂਕ ਆ।
ਕਿਹੜੀ?
ਇਹਨੂੰ ਆ।
ਜੀ।
ਕੱਪੜਿਆਂ ਦਾ ਬਹੁਤ ਜ਼ਿਆਦਾ ਮੈਨੂੰ ਸ਼ੌਂਕ ਆ। ਵੈਸੇ ਸਿਉਣਾ ਹੁਣ ਵੀ ਥੋੜ੍ਹੇ ਮਹਿੰਗਾਈ ਹੋ ਗਈ, ਸਿਉਣੇ ਦਾ ਸ਼ੌਂਕ ਤਾਂ ਸਾਰਿਆਂ ਨੂੰ ਹੀ ਹੁੰਦਾ ਗਾ।
ਜੀ।
ਥੋੜ੍ਹੀ ਮਹਿੰਗਾਈ ਵਾਲੀ ਹੋ ਗਈ ਕਰਕੇ ਹੁਣ ਸਿਉਣਾ ਚੁੱਪ ਕਰ ਗਏ ਬਸ।
ਜੀ। ਜਦੋਂ ਫਿਰ ਸੱਸ ਮਾਤਾ ਨੂੰ ਪੁੱਛਦੇ ਆ ਮੈਂ ਸੂਟ ਲੈ ਕੇ ਆਉਣਾ, ਕਦੇ ਇਹ ਤਾਂ ਨਹੀਂ ਕਿਹਾ ਵੀ ਕੋਈ ਨਹੀਂ ਕਣਕ ਆ ਲੈਣ ਦੇ, ਝੋਨਾ ਲੈ ਜ਼ਿਆਦੇ?
ਹਾਂਜੀ। ਨਹੀਂ, ਇਹ ਗੱਲ ਨਹੀਂ, ਇਹਨਾਂ ਨੇ ਨਹੀਂ ਇਹ ਗੱਲ ਕਹੀ ਸਾਨੂੰ ਵੀ ਜਦੋਂ ਵੀ ਅਸੀਂ ਆਪ ਬਣਾ ਕੇ ਲਿਆਉਣੇ ਨਾਲ ਅਸੀਂ ਇਹ ਨਹੀਂ ਕਿਤੇ ਸ਼ਹਿਰ ਨਹੀਂ ਗਏ ਮੰਮਾ ਸਾਡੇ, ਅਸੀਂ ਆਪ ਹੀ ਜਾਂਦੇ ਹਾਂ, ਆਪ ਹੀ ਬਣਾ ਕੇ ਲਿਆਉਣੇ ਆ।
ਹਾਂ। ਜੀ। ਜੀ।
ਜਿਹੋ ਜਿਹਾ ਲਿਆ ਦਈਏ ਉਹੋ ਜਿਹਾ ਇਹਨਾਂ ਨੂੰ ਤਾਂ ਕਬੂਲ ਆ ਬਸ।
ਵਾਹ ਜੀ, ਬਹੁਤ ਕਰਮਾਂ ਵਾਲੇ ਆ ਜੀ। ਦਲਵੀਰ, ਜਿਵੇਂ ਆਪਾਂ ਗੱਲ ਕਰ ਲਈਏ, ਝੋਨਾ ਆਪਣਾ ਨੱਬੇ ਨੱਬੇ ਮਣ ਵੀ ਹੋ ਜਾਂਦਾ ਹੈ, ਪਚਾਸੀ ਪਚਾਸੀ ਮਣ, ਕਣਕ ਵੀ ਆਪਣੀ ਸੱਠ ਸੱਠ ਮਣ, ਪਚਵੰਜਾ ਪਚਵੰਜਾ ਮਣ ਹੋ ਜਾਂਦੀ ਹੈ, ਫਿਰ ਵੀ ਆਪਾਂ ਫੈਮਿਲੀ ਨੂੰ ਕਿਤੇ ਘੁਮਾ ਕੇ ਨਹੀਂ ਲਿਆਉਂਦੇ।
ਹੂੰ। ਹਾਂ ਹਾਂ ਹਾਂ।
ਹਾਂ
ਉਹ ਘੁਮਾਉਣ ਵੀ ਜਦੋਂ ਕੋਈ ਟਾਈਮ ਹੁੰਦਾ ਉਦੋਂ ਜਾਂਦੇ ਆ, ਨਹੀਂ ਫਿਰ ਕਾਰੋਬਾਰ ਹੁਣ ਖੇਤ ਜਾ ਵੜੇ, ਇਹ ਕੰਮ ਇਹ ਆਨ ਟਾਈਮ ਉਹ ਹੋ ਜਾਂਦਾ।
ਹਾਂ
ਘੁੰਮੇ ਹੀ ਫਿਰਦੇ ਆ ਫਿਰ।
ਤੇ ਕਿਤੇ ਜਦੋਂ ਕੋਈ ਹੁੰਦਾ ਟਾਈਮ ਉਦੋਂ ਜਾਂਦੇ ਆ ਘੁੰਮਣ।
ਹਾਂ, ਕਿ ਉਦੋਂ ਨੂੰ ਕੁਛ ਨਾ ਕੁਛ ਹੋ ਜਾਂਦਾ, ਕਿਤੇ ਮੋਟਰ ਸੜ ਗਈ, ਕਿਤੇ ਕੋਈ ਕੰਮ ਦਾ ਕੋਈ ਟਾਈਮ ਨਹੀਂ।
ਉਦੋਂ ਹਾਂ ਵੀ ਕਿਤੇ ਕੋਈ ਆਏ ਹੋ ਗਿਆ, ਕਾਰੋਬਾਰ ਹੋ ਗਿਆ, ਚਾਹੇ ਬੱਚੇ ਸਕੂਲ ਪੜ੍ਹਦੇ ਆ ਉਹਨਾਂ ਦਾ ਉੱਥੇ ਜਾਣਾ ਹੋ ਗਿਆ, ਚਾਹੇ
ਹਾਂ,
ਲੈ ਕੇ ਜਾਣਾ
ਬੱਚੇ ਸਕੂਲ ਗਏ ਆ, ਐ ਹੋਰ ਕੋਈ ਕਾਰੋ।
ਕਿਉਂਕਿ ਜਿਹੜਾ ਕਾਰੋਬਾਰ ਹੈ ਹੋਰ ਹੀ ਬਿੰਗਾ ਟੇਢਾ ਕਿਸਾਨ ਦਾ ਹਨਾ, ਕੋਈ ਟਾਈਮ
ਕੁਛ ਨਾ ਕੁਛ।
ਹਾਂ, ਕਿਸਾਨ ਦਾ ਬਸ ਆਏ ਆ ਵੀ ਜੇ ਤਾਂ ਕੰਮ ਹੋ ਗਿਆ, ਇਹ ਨਹੀਂ ਪਤਾ ਦਾ ਵਾਹ ਹੋ ਜੇ, ਤੇ ਜੇ ਕਿਤੇ ਰੈਲਾ ਤਾਂ ਇੱਕ ਦੋ ਘੰਟੇ ਭਾਵੇਂ ਉਹ ਹੋਵੇ ਰਲ, ਨਹੀਂ ਤਾਂ ਕੰਮ ਤਾਂ ਹੋਇਆ ਹੀ ਰਹਿੰਦਾ ਕੋਈ ਨਾ ਕੋਈ ਮਾੜਾ ਮੋਟਾ ਕਦੇ ਹੋਰ ਗਏ ਇੱਧਰ।
ਨਹੀਂ। ਹਾਂ ਜੀ। ਹੂੰ। ਮਾਤਾ ਜੀ ਦੱਸ ਰਹੇ ਸੀ, ਕਹਿੰਦੇ ਸਾਰਾ ਦਿਨ ਨਾਲੇ ਕੰਮ ਕਰਦਾ ਰਹਿੰਦਾ, ਨਾਲੇ ਦਲਵੀਰ ਹੱਸਦਾ ਰਹਿੰਦਾ।
ਹਾਂ ਹਾਂ
ਹਾਂ ਹਾਂ, ਇਹਦਾ ਬਹੁਤ
ਹਾਂ।
ਹਾਂ ਹਾਂ ਵਧੀਆ।
ਹੱਸਦਾ।
ਹੋਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਦਲਵੀਰ ਜੀ, ਕੀ ਹਾਲ ਹੈ ਜੀ?
ਹੋਰ ਬਾਈ ਜਗਜੀਤ, ਕੀ ਹਾਲ ਚਾਲ ਆ? ਵਧੀਆ, ਆਪਣੀ ਦੱਸੋ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ।
ਬਹੁਤ ਹੀ ਵਧੀਆ।
ਹਾਂਜੀ
ਅੱਛਾ, ਇਹ ਤਾਇਆ ਜੀ ਦਾ ਬੇਟਾ ਹੈ?
ਹਾਂ ਹਾਂ, ਤਾਇਆ ਜੀ ਦਾ।
ਤੁਸੀਂ ਬਾਈ ਜੀ ਇਹਨਾਂ ਨਾਲੋਂ ਵੱਡੇ ਹੋ?
ਹਾਂਜੀ, ਵੱਡੇ ਆ, ਪੰਜ ਛੇ ਸਾਲ ਵੱਡਾ ਇਹਨਾਂ ਤੋਂ।
ਜੀ। ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ, ਉਵੇਂ ਉਵੇਂ ਮੱਖੀਆਂ ਵਾਂਗੂ ਛੱਤੇ 'ਚ ਫਿਰ ਸਾਰੇ ਇੱਕ ਥਾਂ ਇਕੱਠੇ ਹੋ ਇਕੱਠਾ ਹੋਈ ਜਾਂਦਾ ਹੈ।
ਪਰਿਵਾਰ ਇਕੱਠਾ ਹੋਈ ਜਾਂਦਾ।
ਵਾਹ ਜੀ ਵਾਹ, ਬਹੁਤ ਫਿਰ ਖੁਸ਼ੀ ਮਹਿਸੂਸ ਹੁੰਦੀ ਹੋਊ ਜਦੋਂ ਵੀ ਕੋਈ ਰਿਸ਼ਤੇ ਰਿਸ਼ਤੇਦਾਰ ਆਉਂਦਾ, ਜਿਵੇਂ ਹੁਣ ਛੁੱਟੀਆਂ ਚੱਲੀ ਜਾਂਦੀਆਂ, ਬੱਚੇ ਆਉਂਦੇ ਆ ਭੈਣਾਂ ਦੇ, ਫਿਰ ਘੜੀਸ ਕੇ ਲਿਜਾਣੇ ਪੈਂਦੇ ਹੋਣਗੇ ਵੀ ਚਲੋ ਪਿੰਡ ਦੁਬਾਰੇ।
ਉਹ ਤਾਂ ਹੋਣੀ। ਹਾਂ, ਜਾਂਦੇ ਨਹੀਂ ਇੱਥੇ ਫਿਰ ਐਡਾ ਪਰਿਵਾਰ ਵੱਡਾ ਹੈਗਾ, ਜੁਆਇੰਟ ਫੈਮਿਲੀ ਦਾ ਤਾਂ ਬਹੁਤ ਫਰਕ ਹੁੰਦਾ ਹੈ।
ਹਾਂ, ਬਹੁਤ ਫਰਕ ਹੈ ਜੀ।
ਕਿਤੇ ਨਾ ਕਿਤੇ ਫਿਰ ਰਿਸ਼ਤੇ ਰਿਸ਼ਤੇਦਾਰੀ 'ਚ ਇੱਕ ਦੋ ਤਾਂ ਗਏ ਰਹਿੰਦੇ ਹੋਣਗੇ, ਸ਼ਾਮ ਤੱਕ ਪਤਾ ਤਾਂ ਨਹੀਂ ਲੱਗਦਾ?
ਨਹੀਂ ਲੱਗਦਾ।
ਹੂੰ।
ਆ ਬੱਚੇ ਤਾਂ ਜਿਹੜੇ ਹੁਣ ਅਠਾਰਾਂ ਅਠਾਰਾਂ ਪੰਦਰਾਂ ਪੰਦਰਾਂ ਸਾਲ ਦੇ, ਇਹ ਤਾਂ ਕਿੱਥੇ ਕਿਤੇ ਬਠਿੰਡੇ ਜਾ ਵੜਦੇ ਆ, ਕਿਤੇ ਆਪਦਾ ਨਾਨਕੀ ਕੋਈ ਤੇ ਘੁੰਮਣ ਜਾ ਵੜਦੇ ਆ, ਖੇਤਾਂ ਖੂਤਾਂ ਕਿੱਥੇ ਆ ਕਰੀ ਜਾਂਦੇ ਆ ਜੀ, ਦੋ ਬੰਦੇ ਆਪਣੇ ਮੂਹਰੇ।
ਹਾਂ ਜੀ। ਜੀ ਜੀ।
ਹਾਂਜੀ
ਜਦੋਂ ਫਿਰ ਸੀਜ਼ਨ ਜਿਵੇਂ ਝੋਨੇ ਦਾ ਸਟਾਰਟ ਹੋ ਗਿਆ, ਸ਼ਾਮ ਨੂੰ ਜਦੋਂ ਇਕੱਠੇ ਹੁੰਦੇ ਆ, ਫਿਰ ਗਿਣਤੀ ਵੀ ਕਰਦੇ ਆ, ਕੋਈ ਰਹਿ ਤਾਂ ਨਹੀਂ ਗਿਆ ਕਿਤੇ ਸ਼ਾਮ ਨੂੰ ਘਰੇ ਆਉਣ ਵਾਲਾ?
ਹਾਂਜੀ। ਨਹੀਂ ਨਹੀਂ ਨਹੀਂ, ਐ ਗਈ ਕਿਹੜੀ ਗੱਲ ਆ, ਇੱਡੀ ਨਹੀਂ ਕੋਈ ਗੱਲ।
ਹਾਂ ਜੀ।
ਉਹ ਆਪਸ ਵਿੱਚ ਇਕੱਠੇ ਹੋ ਕੇ ਹੱਥ ਨੇ ਕੋਈ ਰਾਏ ਕਰਨੀ ਦੇ ਤੜਕੇ ਕਿਹੜਾ ਕੁਛ ਕਰਨਾ ਕਾਰੋਬਾਰ, ਉਹ ਰਾਏ ਕਰਕੇ ਹੱਥ ਨੇ ਬਹਿ ਜਾਂਦੇ ਦਸ ਮਿੰਟ।
ਹਾਂ
ਮਾਤਾ ਵਰਗੀਆਂ ਹੁੰਦੀਆਂ,
ਮੈਂ ਫੁੱਲ ਲਾ ਕੇ।
ਜੀ
ਅਸੀਂ ਹੁੰਦੇ ਚਾਚਾ ਜੀ ਵਰਗੇ, ਤੜਕੇ ਜੋ ਵੀ ਕੁਛ ਕਰਨਾ।
ਜੀ। ਜਦੋਂ ਕੋਈ ਵੀ ਕੰਮਕਾਰ ਕਰਨਾ, ਕੋਈ ਕੰਮ ਵਿੱਢਣਾ, ਆਪਾਂ ਪੁੱਛਦੇ ਹਾਂ ਫੈਮਿਲੀ 'ਚ ਕਿਸੇ ਦਾ ਦਿਮਾਗ ਵੱਧਦਾ ਵੀ ਆਪਾਂ ਫਲਾਣੇ ਸਿਓ ਨੂੰ ਪੁੱਛੀਏ, ਉਹਦਾ ਦਿਮਾਗ ਜ਼ਿਆਦਾ ਕੰਮ ਕੰਮ ਕਰਦਾ, ਫਿਰ ਉਹ ਦਿਮਾਗ ਦਾ ਕਿਹੜਾ ਸ਼ਾਰਪ ਜ਼ਿਆਦਾ ਆ?
ਹੂੰ। ਉਹ ਨਹੀਂ, ਅੱਡੋ ਅੱਡ ਨਾ ਕਾਰੋਬਾਰ 'ਚ ਵੰਡੇ ਹੋਏ ਆ। ਜਿਵੇਂ ਸਾਡੇ ਚਾਚਾ ਜੀ ਦੇ ਵੱਡੇ ਬੇਟੇ ਆ ਜਸਵੀਰ ਸਿੰਘ ਬਰਾੜ, ਉਹਨਾਂ ਨੇ ਜਿਵੇਂ ਕਮਾਈਨ ਦਾ ਹੋ ਗਿਆ ਤੇ ਜਾਂ ਵੀ ਆ ਸੀਰੀਆਂ ਦੇ ਨਾਲ
ਹਾਂ। ਹੂੰ ਜੀ
ਟਰੈਕਟਰ ਦਾ।
ਟਰੈਕਟਰ ਟਰੂਟਰ ਦਾ ਕਰਨਾ, ਟਰੈਕਟਰ ਦਾ ਦਲਵੀਰ ਹੀ ਕਰਦਾ ਟਰੈਕਟਰ ਦਾ ਤਾਂ।
ਜੀ।
ਤੇ ਉਹ ਜਿਹੜਾ ਮੇਰਾ ਵੱਡਾ ਭਰਾ ਰਵਿੰਦਰ ਸਿੰਘ, ਉਹ ਜਿਵੇਂ ਕਿਤੇ ਇੱਧਰ ਮੋਟਰ ਤੇ ਜਾ ਉਹਨਾਂ ਨੇ ਮੋਟਰਾਂ ਤੇ ਦੇਖਣਾ ਵੀ ਕੋਈ ਟਰਾਂਸਫਾਰਮ ਤਾਂ ਨਹੀਂ ਲੈ ਗਿਆ ਜਾਂ ਕੋਈ ਮੋਟਰ ਖਰਾਬ ਤਾਂ ਨਹੀਂ ਹੋ ਗਈ।
ਹੂੰ ਜੀ।
ਉਹਨੇ ਇਹਨਾਂ ਮਤਲਬ ਇਹਨਾਂ ਤਿੰਨਾਂ ਚਾਰਾਂ ਨੇ ਕਾਰੋਬਾਰ ਵੰਡੇ ਹੋਏ ਆਪੋ ਆਪਣੇ,
ਕੰਮ ਸਾਰੇ ਵੰਡੇ, ਨਾਲੇ ਪਤਾ ਨਹੀਂ ਲੱਗਦਾ,
ਪਤਾ ਨਹੀਂ ਲੱਗਦਾ।
ਦੋ
ਐ ਨਾ ਆਪਾਂ ਸਾਰੇ ਹੀ ਰਲ ਕੇ ਇੱਕੋ ਕੰਮ ਜਾਂ ਸਾਰੇ ਇੱਕ ਇੱਕ ਬੰਦਾ ਸਾਰੇ ਕੰਮ ਕਰੇ, ਉਹ ਵਿਹਲਾ ਨਹੀਂ ਹੋ ਸਕਦਾ।
ਪਤਾ ਨਹੀਂ ਲੱਗਦਾ। ਹੂੰ ਜੀ।
ਦੋ ਸੀਰੀਆਂ।
ਹਾਂ, ਉਹ ਪਸ਼ੂਆਂ ਤੇ ਆਪਣੇ ਦੋ ਪਾਲੀ ਆ ਤੇ ਤਿੰਨ ਬੰਦੇ ਆਪਣਾ ਰੱਖੇ ਹੁੰਦੇ ਹੈਗੇ, ਦੋ ਸਾਲ ਸਾਲ ਤੇ ਰੱਖੇ ਹੁੰਦੇ ਆ, ਇੱਕ ਆਪਣਾ ਤਿੰਨ ਕੁ ਮਹੀਨੇ ਤੇ ਰੱਖੇ।
ਹੂੰ ਜੀ। ਕਿੰਨੇ ਕੁ ਜਾਨਵਰ ਫਿਰ ਆਪਣੇ ਕੋਲੇ ਹੈਗੇ ਆ ਇਸ ਟਾਈਮ?
ਆਪਣੇ ਕੋਲੇ ਦੋਨਾਂ ਘਰਾਂ ਕੋਲੇ ਮਿਲਾ ਕੇ ਹੋਣਗੇ ਪੱਚੀ ਕੁ।
ਪੱਚੀ ਕੁ ਜਾਨਵਰ ਹੈਗੇ ਆ ਜੀ।
ਹਾਂਜੀ।
ਮਾਤਾ ਫਿਰ ਦੁੱਧ ਦੱਧ ਘਰ ਦੇ ਰਿੜਕਦੇ ਹੋ?
ਹਾਂਜੀ।
ਇਸ ਟਾਈਮ ਦੇਸੀ ਘਿਓ ਦੀ ਗੱਲ ਕਰ ਲਈਏ, ਰਿਫਾਈਨਡ ਰਫੂਨ ਵਰਤਦੇ ਹੋ, ਦੁੱਧ ਕਿਤੇ ਇਹ ਤਾਂ ਨਹੀਂ ਵੀ ਸਾਰਾ ਦੁੱਧ ਹੀ ਨਹੀਂ ਪਾ ਦਿੰਦੇ ਹੋਈਏ?
ਹਾਂ, ਨਾ ਨਾ ਦੁੱਧ, ਨਾ ਨਾ ਦੁੱਧ ਜਮੇ ਨਹੀਂ ਪਾਉਂਦੇ ਅਸੀਂ ਤਾਂ।
ਸਾਡੇ ਤੜਕਾ ਹੀ ਦੇਸੀ ਘਿਓ ਦਾ ਲੱਗਦਾ
ਅਸੀਂ ਤਾਂ ਘਿਓ ਦੂਜਾ ਲਿਆਉਂਦੇ ਹੀ ਨਹੀਂ ਗੀ,
ਹਾਂ।
ਦਾਲ ਸਬਜ਼ੀ ਨੂੰ।
ਨਾ ਹੀ ਰਿਫਾਇੰਡ ਰਫੂੰਡ ਲਿਆਂਦੀ ਕਦੇ, ਨਾ ਘਿਓ ਲਿਆਂਦਾ।
ਤੇਲ ਦਾ ਤੇਲ।
ਅੱਛਾ,
ਸਾਡੇ ਤਾਂ ਵੀਹ ਵੀਹ ਬੰਦੇ ਲੱਸੀ ਪਾਣੀ ਲੈ ਕੇ ਜਾਂਦੇ ਆ, ਪੀਂਦੇ ਆ ਕੇ।
ਹੁਣ ਵੀ?
ਹਾਂ ਹਾਂ
ਵਾਹ ਜੀ। ਮਧਾਣੀ ਫਿਰ ਸਵੇਰ ਉੱਠ ਕੇ ਤੁਸੀਂ ਪਾਉਣੀ ਆ?
ਹਾਂ। ਮੈਂ ਇੱਕ ਇੱਕ ਮੇਰੀ ਭੈਣ ਉੱਧਰ ਜਠਾਣੀ ਹੈ ਜਿਹੜੀ ਵੱਡੀ ਹੈ, ਇਹਨਾਂ ਦੀ ਮੰਮੀ।
ਇਹ ਤਿੰਨ ਸਾਢੇ ਤਿੰਨ ਵਜੇ ਉੱਠ ਖੜਨਾ ਇਹਨਾਂ ਨੇ।
ਜੀ।
ਹਾਂ, ਅਸੀਂ ਤਾਂ ਸੁਬਾਹ ਅਸੀਂ ਆਪਦੀਆਂ ਨੂੰਹਾਂ ਤੋਂ ਪਹਿਲਾਂ ਉੱਠ ਖੜਨਾ।
ਜਿਹੜੀ ਹਕੀਕਤ ਹੈ, ਇਹ ਕੋਈ ਝੂਠ ਵਾਲੀ ਗੱਲ ਜਾਂ ਜਰੀ ਗੱਲ ਨਹੀਂ।
ਜੇ ਇਹਨਾਂ ਨੇ ਕਿਤੇ ਜਾਣਾ ਵੀ ਹੈ ਦਾਰੂ ਬੂਟੀ ਲੈਣ ਵੀ, ਇਹ ਵੀ ਇਹਨਾਂ ਨੇ ਵੀ ਜਾਣਾ ਵੀ ਡਾਕਟਰ ਫਾਕਟਰ ਦੇ, ਅਸੀਂ ਉੱਠ ਖੜਨਾ ਇਹਨਾਂ ਤੋਂ ਪਹਿਲਾਂ ਵੀ ਇਹਨਾਂ ਨੇ ਵੀ ਜਾਣਾ।
ਹੂੰ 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 ਜੀ।
ਇਹ ਵੀ ਫਿਰ ਉੱਠਦੀਆਂ ਵਿਚਾਰੀਆਂ ਐਵੇਂ ਕਹਿ ਦਈਏ ਵੀ ਅਸੀਂ ਜਾਣਾ ਹੈ।
ਹੂੰ ਜੀ।
ਜੇ ਕਿਤੇ ਜਾਣਾ ਤਾਂ ਮਿੰਟੋ ਮਿੰਟੀ ਬਸ ਤਿਆਰ ਹੋ ਜਾਣਾ ਸਾਰਿਆਂ ਨੇ ਵੀ ਕਿਸੇ ਪਾਸੇ।
ਹੂੰ। ਜਦੋਂ ਐਡਾ ਵੱਡਾ ਵਿਹੜਾ, ਜਦੋਂ ਕੋਈ ਸੁਨੇਹੇ ਉੱਠ ਖੜਦਾ, ਕਈ ਲੇਟ ਉੱਠਣ ਵਾਲੇ ਹੁੰਦੇ ਆ ਪਰਿਵਾਰ ਦੇ, ਬੱਚੇ ਦੀ ਗੱਲ ਕਰੀਏ ਹਨਾ, ਫਿਰ ਉਹ ਐ ਨਹੀਂ ਸੋਚਦੇ ਵੀ ਤੁਸੀਂ ਤਾਂ ਹਨੇਰੀ ਖੜਕਾ ਕਰਨ ਲੱਗ ਜਾਓ ਤਿੰਨ ਵਜੇ ਅੱਧੀ ਰਾਤ ਐ ਨਹੀਂ ਕਹਿੰਦਾ ਕੋਈ?
ਨਹੀਂ ਨਹੀਂ, ਕਾਇ ਕੁਛ ਨਹੀਂ ਕਿਹਾ, ਕੋਈ ਕੁਛ ਨਹੀਂ।
ਨਹੀਂ ਨਹੀਂ, ਕੋਈ ਨਹੀਂ ਆਂਦਾ।
ਹਾਂ।
ਇੱਕ ਦੂਜੇ ਦਾ
ਹੱਥ ਨੇ ਮੈਨੂੰ
ਜਿਵੇਂ ਜਿਵੇਂ ਉੱਠੀ ਗਏ
ਬਾਰ ਆ ਜਿਵੇਂ ਬਸ ਖੁੱਲੇ ਹੁੰਦੇ ਆ, ਅਸੀਂ ਆ ਜਾਂਦੇ ਇੱਕ ਦੂਜੇ ਦੇ ਘਰੇ।
ਵੱਡੇ, ਜਿਵੇਂ ਵੱਡੇ ਭਰਾ ਆ ਗਏ ਸਾਰੇ, ਇਹਨਾਂ ਨੇ ਤਾਂ ਤੜਕੇ ਜਿਵੇਂ ਉੱਠੀ ਗਏ, ਨਹਾਈ ਗਏ, ਨਹਾ ਕੇ ਆਪਦਾ ਕਾਰੋਬਾਰ
ਹਾਂ
ਕੋਈ ਗੁਰੂ ਘਰੇ ਉੱਠ ਗਿਆ, ਕੋਈ ਕਿਸੇ ਪਾਸੇ ਨੂੰ, ਕੋਈ ਕਿ
ਕਰਨਾ ਜਿਹੜਾ, ਕੋਈ ਗੁਰੂ ਘਰੇ ਉੱਠ ਗਿਆ, ਕੋਈ ਖੇਤ ਕਣੀ ਉੱਠ ਗਿਆ, ਨਹਾਉਣਾ ਸਭ ਨੇ ਇੱਥੇ।
ਨਾ ਕਿ ਆਪਦਾ ਗੁਰੂ ਘਰੇ ਜਾਣਾ
ਹਾਂ
ਢਿੱਲੋਂ ਆਪਣਾ ਢਿੱਲੋਂ ਸਾਹਿਬ ਨਹਾਉਣਾ ਸਾਰਿਆਂ ਨੇ।
ਵੀ ਆਪਦੇ ਮਨ ਦੀ ਸ਼ਰਧਾ ਜਿਵੇਂ ਉਵੇਂ ਬਸ ਆਪਦਾ ਕਰ ਲੈਣਾ ਕੰਮ।
ਜੀ ਜੀ। ਦਲਵੀਰ, ਫਿਰ ਕਿੰਨੇ ਸਾਰੇ ਬਾਣ ਦੀ ਵਾਹ ਵਾਹੀ ਤੇਰੇ ਕੋਲੇ ਆ, ਕਿੰਨੇ ਏਕੜ ਬਾਣ ਹੋ ਜਾਂਦਾ ਸਾਰਾ?
ਫਿਰ ਉਹ ਹਾਂ, ਸਾਰਾ ਬਾਣ ਹੋ ਹੀ ਜਾਂਦਾ ਗਾ ਇੱਕ ਸੌ ਪੱਚੀ ਕਿੱਲੇ ਨੂੰ ਹੈਗੇ ਹੀ ਆ।
ਹੂੰ
ਇੱਕ ਸੌ ਬਿਆਲੀ ਤਰਤਾਲੀ ਕਿੱਲਾ ਵਾਹਣ ਬਣ ਜਾਂਦਾ।
ਹਾਂ, ਇੱਕ ਸੌ ਵੱਧ ਵੱਧ ਵੀ ਹੋ ਸਕਦਾ।
ਬਿਆਲੀ ਤਰਤਾਲੀ ਕਿੱਲੇ।
ਹਾਂ,
ਫਿਰ ਜਾਰੇ ਕਿਹੜਾ ਟਰੈਕਟਰ ਚਲਾਉਣ ਦਾ ਸ਼ੌਕੀਨ ਵੱਧ ਹੈ?
ਇਹ ਇੱਕ ਤਾਂ ਰਵਿੰਦਰ
ਟਰੈਕਟਰ ਜੌਂਡੀਅਰ ਵੀ ਆਪਣੇ ਕੋਲੇ ਛੱਤੀ ਤੀਹ ਨਿਊ ਹਾਲੈਂਡ।
ਹਾਂ ਹੂੰ ਤੇ ਖੱਟਾ ਵੀ ਚਲਾਉਣੇ ਹੋ ਪੁਰਾਣਾ ਆਪਣੇ ਕੋਲੇ ਹਿੰਦੁਸਤਾਨ?
ਪਹਿਲਾਂ ਹਾਂ ਪਹਿਲਾਂ ਇਹਦੇ ਨਾਲ ਵਾਹੀ ਕਰਦੇ, ਹੁਣ ਘੱਟ ਕਰਦੇ ਆ।
ਉਹਦਾ ਪੰਜ ਆ ਟਰੈਕਟਰ ਆਪਣੇ ਕੋਲ,
ਜੀ।
ਇੱਕੋ ਦਵਾਈ ਛਿੜਕਣੇ
ਇਹਦੇ ਨਾਲ ਵੀ ਪਹਿਲਾਂ ਵਾਹੁੰਦੇ ਰਹੇ ਆ ਬਾਹਰ।
ਹੂੰ
ਉਹ ਬੀਮ ਬੂਮ ਜਾਂ ਵੀ ਆਪਦਾ ਬਣਾਇਆ ਪਿਆ, ਸਭ
ਅੱਛਾ, ਰੇਹ ਨੂੰ ਪਾਉਣ ਵਾਲਾ ਫਿਰ, ਕਿਉਂਕਿ
ਹਾਂ,
ਸਭ
ਲੇਬਰ ਵੀ ਫਿਰ।
ਰੇਹ ਵਾਲਾ ਵੀ ਹੈ,
ਸਭ ਸਭ ਕੁਛ ਆਪਣਾ।
ਹਾਂ, ਉਹਨੂੰ ਫਿਰ ਦਲਵੀਰ ਕਿੰਨਾ ਟਾਈਮ ਹੋ ਗਿਆ ਬਣਾਏ ਨੂੰ?
ਦੂਜਾ ਵੀ ਹੈ ਸਪਰੇਅ ਕਰਨਾ। ਉਹ ਕੀੜਾ ਉਹਨੂੰ ਹੋ ਗਏ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਦੋ ਸਾਲ ਜੀ।
ਹਾਂ।
ਐਡਾ ਵੱਡਾ ਪਰਿਵਾਰ ਹੈ, ਜਦੋਂ ਕਿ ਇੱਕ ਦੂਜੇ ਨੂੰ ਕੁਝ ਕਹਿ ਦਿੰਦਾ ਜੀ, ਫਿਰ ਵੱਡੇ ਬਜ਼ੁਰਗ ਹੀ ਟਿਕਾ ਕਰਾ ਦਿੰਦੇ ਆ।
ਅਸੀਂ ਆਂਦੇ ਨਹੀਂ,
ਅੱਜ ਤੱਕ ਤਾਂ ਅਸੀਂ ਕਿਹਾ ਨਹੀਂ ਕਿਸੇ ਨੂੰ
ਹਾਂ
ਆਖਿਆ ਨਹੀਂ ਜੀ ਕਿਸੇ ਨੇ ਵੀ ਹਜੇ।
ਆ ਕੁਛ ਵੀ ਐਵੇਂ ਕਹਿ ਦਈਏ,
ਹਾਂਜੀ
ਗੁੱਸਾ ਹੀ ਨਹੀਂ ਕਰਦੇ, ਉਵੇਂ ਫੇਰ ਹੋ ਜਾਂਦੇ ਆ।
ਜਮੇ ਨਹੀਂ ਇਹੋ ਜਿਹੀ ਕੋਈ ਗੱਲ।
ਜੀ।
ਅਗਾਂਹ ਨਿੱਕੇ ਨਿੱਕੇ ਜਿਹੜੇ ਜਵਾਕ ਆ ਲੜਦੇ ਤਾਂ ਉਹ ਨਹੀਂ ਆਪਣੇ, ਕਿਉਂਕਿ ਜੇ ਮਾਂ ਪਿਓ ਚੰਗਾ ਤਾਂ ਤੈਨੂੰ ਪਤਾ ਬੱਚੇ ਚੰਗੇ ਹੈਂ, ਉਹਦਾ ਖੂਨ ਤੇ ਜਾਣਾ ਬੱਚਿਆਂ ਨੇ।
ਹੂੰ ਬਿਲਕੁਲ। ਹੂੰ ਮਾਤਾ, ਫਿਰ ਪੁੱਤ ਪੜੋਤੇ ਜਿਹੜੇ ਹੈਗੇ ਆ, ਬਾਤਾਂ ਬੂਤਾਂ ਹੁਣ ਵੀ ਕਦੇ ਮੰਜੇ ਤੇ ਪੈ ਕੇ, ਢਿੱਡ ਤੇ ਪੈ ਕੇ ਸੁਣ ਲੈਂਦੇ ਆ ਪੁਰਾਣੀਆਂ?
ਹਾਂਜੀ। ਕਹਿ ਦਿੰਦੇ ਆ, ਕਿਤੇ ਕਹਿ ਦਿੰਦੇ ਆ ਸੁਣਾ ਦੇ ਦਾਦੀ, ਫਿਰ ਸੁਣਾ ਦਿੰਦੇ ਆ।
ਹੂੰ ਪੁਰਾਣੀਆਂ ਬਾਤਾਂ ਫਿਰ ਆਉਂਦੀਆਂ ਜੀ।
ਹਾਂ, ਕੋਈ ਆ ਜਾਂਦੀ ਹੈ, ਕੋਈ ਭੁੱਲ ਜਾਂਦੇ ਆ, ਵੀ ਜਦੋਂ ਕਿਸੇ ਪਾਸੇ ਹੋਰ ਸੁਰਤ ਲੱਗੀ ਹੁੰਦੀ ਹੈ, ਪਤਾ ਹੀ ਹੈ।
ਹਾਂ ਜੀ।
ਹਾਂ।
ਮਾਤਾ ਜੀ, ਬਾਪੂ ਜੀ, ਵੀਰ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਹੈ, ਪੁਰਾਣੀਆਂ ਗੱਲਾਂ ਬਾਤਾਂ ਕੀਤੀਆਂ। ਬਹੁਤ ਵਧੀਆ ਕੰਮ ਹੈ। ਸੰਯੁਕਤ ਪਰਿਵਾਰ ਦੇ ਰੂਪ ਵਿੱਚ ਕਾਫੀ ਜੀ ਆਪਾਂ ਰਹਿ ਰਹੇ ਹਾਂ, ਰੱਬ ਵਸਦਾ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਦਰਸ਼ਕੋ, ਰੱਬ ਵਸਦਾ।
ਰੱਬ ਵਸਦਾ ਉੱਥੇ।
ਜਾਣਕਾਰੀ ਵਧੀਆ ਦਿੱਤੀ ਹੈ, ਪੁਰਾਣੀਆਂ ਗੱਲਾਂ ਬਾਤਾਂ ਕੀਤੀਆਂ, ਆਪਣਾ ਕੰਮਕਾਰ ਆਪਾਂ ਦਰਸ਼ਕਾਂ ਨੂੰ ਦਿਖਾਇਆ। ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Thank you.